ਪਿਤਾ ਦਾ ਹੌਸਲਾ ਚੌਗਣਾ ਹੋ ਗਿਆ, ਇਹ ਕਹਿੰਦੇ ਮੇਰਾ ਪੁੱਤ ਮੇਰੇ ਨਾਲ ਮੋਢਾ ਜੋੜ ਕੇ ਖੜ ਗਿਆ। ਤਾਂ ਇਹ ਚੇਟਕ ਕਿਵੇਂ ਲੱਗ ਗਈ ਵੀ ਮੈਂ ਵੀ ਖੇਤੀ ਕਰਾਂ?
ਇਹ ਪਾਪਾ ਨੇ ਜਦੋਂ ਇੱਥੇ ਕੰਮ ਕਰਨਾ ਸ਼ੁਰੂ ਕੀਤਾ ਨਾ ਕੱਚੇ ਸ਼ੈੱਡਾਂ 'ਚ, ਉਸ ਤੋਂ ਬਾਅਦ ਮੈਂ ਨਾਲ ਆਉਣ ਲੱਗ ਗਿਆ ਸੀ।
ਹਾਂ।
ਉਦੋਂ ਲੋਕਡਾਊਨ ਸੀ, ਸਕੂਲ ਖੁੱਲ੍ਹਦੇ ਨਹੀਂ ਸੀਗੇ।
ਹਾਂ।
ਆ ਕੇ ਬਸ ਫਿਰ ਇੱਕ ਸੰਜੋਗ ਨਾਲ ਇੰਟਰਸਟ ਪੈ ਗਿਆ ਪੈ ਗਿਆ ਕਿ ਹੁਣ ਇਹੀ ਕਰਨਾ।
ਹੂੰ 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 ਹੂੰ
ਕੁਛ father ਐਜ਼ ਅ ਫਰੈਂਡ ਬਣ ਗਿਆ ਸੀ। ਉਹ ਇੱਕ ਔਕਵਰਡਨੈਸ ਹੁੰਦੀ ਹੈਗੀ ਨਾ ਜਿਹੜੀ, ਉਹ ਚੀਜ਼ ਖਤਮ ਹੋ ਗਈ ਸੀ।
ਹਾਂ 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 ਅੱਛਾ।
ਤਾਂ ਜੋ ਚੀਜ਼ ਮੈਂ ਬਾਹਰੋਂ ਨਹੀਂ ਸਿੱਖ ਪਾਇਆ ਨਾ ਕੰਮ ਬਾਰੇ, ਉਹ ਇਹਨਾਂ ਨੇ ਸਿਖਾਈ ਹੈਗੀ।
ਹਾਂ। ਅੱਛਾ।
ਪਹਿਲਾਂ ਇਹ ਕਹਿੰਦਾ ਸੀ ਮੈਂ ਕੈਨੇਡਾ ਜਾਣਾ ਹੈ।
ਅੱਛਾ, ਤੁਹਾਡੇ ਵੀ ਪਹਿਲਾਂ ਕੈਨੇਡਾ ਦਾ ਭੂਤ ਹੈ ਸੀ।
ਹਾਂ, ਉਹ ਜਦੋਂ ਦਾ ਇੱਧਰ ਲੱਗਿਆ ਮਨ ਬਣ ਗਿਆ ਇਹਦਾ ਵੀ ਹਾਂ ਯਾਰ ਨਹੀਂ, ਵੀ ਇੰਡੀਆ 'ਚ ਰਹਿ ਕੇ ਵੀ ਕੰਮ ਕੀਤਾ ਜਾ ਸਕਦਾ, ਜ਼ਰੂਰੀ ਨਹੀਂ ਕੈਨੇਡਾ ਹੀ ਹੈਗਾ ਸਭ ਕੁਝ।
ਠੀਕ ਹੈ। ਹਾਂ। ਹਾਂ। ਹੂੰ ਹੂੰ ਹਾਂ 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 ਹਾਂ
ਕਿੱਥੇ ਇਕੱਲਾ ਸੀ, ਹੁਣ ਇਹ ਨਾਲ ਖੜਦਾ, ਮੈਨੂੰ ਲੋੜ ਹੀ ਨਹੀਂ ਪੈਂਦੀ।
ਹਾਂ।
ਹਫ਼ਤੇ 'ਚ ਮੈਂ ਸਿਰਫ ਇੱਕ ਜਾਂ ਦੋ ਦਿਨ ਆਉਂਦਾ, ਸਾਰਾ ਇਹੀ ਸਾਂਭਦਾ, ਇੱਥੇ ਹੀ ਰਹਿੰਦਾ।
ਅੱਛਾ। ਹਾਂ।
ਛੇ ਛੇ ਮਹੀਨੇ ਹੋ ਜਾਂਦੇ ਇਹਨੂੰ ਘਰੇ ਆਇਆ।
ਅੱਛਾ, ਇੱਥੇ ਹੀ ਰਹਿੰਦੇ ਨੇ।
ਹਾਂਜੀ ਹਾਂਜੀ।
ਖੇਤੀ ਦੇ ਵਿੱਚ ਹੁਣ ਜਿਵੇਂ ਮੰਨ ਲਓ ਤੁਸੀਂ ਕਿਸਾਨ ਜ਼ਿਆਦਾਤਰ ਬਚਦਾ ਨਹੀਂ ਕਹਿੰਦੇ ਕੁਛ, ਮੰਨ ਲਓ ਇਹ ਚੀਜ਼ ਤੁਸੀਂ ਕਰਦੇ ਹੋ, ਇਹਦੇ ਵਿੱਚ ਮੁਨਾਫਾ ਕਿੰਨਾ ਕਾ?
ਮੁਨਾਫਾ ਪੂਰਾ ਮੁਨਾਫਾ ਹੀ ਹੈ ਜੀ। ਤੁਸੀਂ ਮੰਨ ਕੇ ਚਲੋ ਤੀਹ ਤੋਂ ਪੈਂਤੀ ਪਰਸੈਂਟ ਮੁਨਾਫਾ ਹੈਗਾ। ਅੱਜ ਕੱਲ੍ਹ ਜਿਹੜਾ ਜ਼ਮਾਨਾ ਉਹ ਨਹੀਂ ਰਿਹਾ ਵੀ ਆਪਾਂ ਇੱਕ ਕਿੱਲੇ ਦੇ ਵਿੱਚ ਆਲੂ ਉਗਾ ਲਏ ਜੀ, ਉਹ ਕੀ ਚਾਲੀ ਪੰਜਾਹ ਹਜ਼ਾਰ ਰੁਪਏ ਦੇ ਆਲੂ ਹੋ ਗਏ।
ਹਾਂ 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 ਹਾਂ।
ਇਹਦੇ ਤੁਸੀਂ ਇੱਕ ਕਿੱਲੇ ਚੋਂ ਚਾਹੇ ਪੰਜਾਹ ਲੱਖ ਦਾ ਮਾਲ ਕੱਢ ਲਓ।
ਅੱਛਾ, ਇੱਕ ਕਿੱਲੇ ਚੋਂ ਪੰਜਾਹ ਲੱਖ ਦੀ mashroom ਕੱਢ ਸਕਦੇ ਆ?
ਆਪਣੀ ਆਪਣੀ ਟੋਟਲ ਜਗ੍ਹਾ ਇੱਕ ਕਿੱਲਾ ਹੀ ਹੈ ਜੀ। ਡੇਲੀ ਦੀ ਐਵਰੇਜ ਜਿਹੜੀ ਹੈਗੀ ਹੈ ਪੰਦਰਾਂ ਸੌ ਤੋਂ ਅਠਾਰਾਂ ਸੌ ਕਿੱਲੋ ਦੀ ਹੈਗੀ ਹੈ।
ਹਾਂ।
ਤੇ ਰੇਟ ਮੰਡੀ ਦਾ ਜਿੱਦਾਂ ਕਿਸੇ ਦਿਨ ਇੱਕ ਸੌ ਵੀਹ ਵੀ ਹੈਗਾ, ਕਿਸੇ ਦਿਨ ਇੱਕ ਸੌ ਤੀਹ ਵੀ ਹੈਗਾ, ਕਿਸੇ ਦਿਨ ਇੱਕ ਸੌ ਚਾਲੀ ਵੀ ਹੈਗਾ।
ਤਾਂ ਹਾਂ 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 ਹਾਂ।
ਕਈ ਵਾਰ ਸੀਜ਼ਨ ਜਿਹਨੂੰ ਕਹਿ ਦਿੰਦੇ ਅਸੀਂ ਗਰਮੀਆਂ ਦਾ ਸੀਜ਼ਨ, ਦੋ ਸੌ ਰੁਪਏ, ਦੋ ਸੌ ਦਸ ਰੁਪਏ ਵੀ ਰੇਟ ਚਲਾ ਜਾਂਦਾ।
ਜੇ ਮੰਨ ਲਓ ਮਾਰਕੀਟਿੰਗ ਹੈ ਇਹਦੀ ਹੁਣ, ਇਸ ਤੋਂ ਬਾਅਦ ਤੇ ਇੱਥੇ ਤਿਆਰ ਹੋ ਜਾਂਦੀਆਂ, ਇਸ ਤੋਂ ਬਾਅਦ ਮਾਰਕੀਟ ਵਾਸਤੇ ਜਾਂਦੀਆਂ ਨੇ ਇਹ।
ਮਾਰਕੀਟ ਵਾਸਤੇ ਸਾਨੂੰ ਲੋੜ ਹੀ ਨਹੀਂ ਹੈਗੀ ਜੀ। ਮਾਰਕੀਟ ਸਵੇਰੇ ਮੰਡੀ ਵਾਲਿਆਂ ਦੇ ਫੋਨ ਆਉਣੇ ਸ਼ੁਰੂ ਹੋ ਜਾਂਦੇ ਕਿੰਨਾ ਮਾਲ ਹੈ।
ਅੱਛਾ, ਲੈ ਕੇ ਵੀ ਆਪ ਜਾਂਦੇ ਨੇ।
ਉਹਨਾਂ ਦੀਆਂ ਗੱਡੀਆਂ ਆਉਂਦੀਆਂ, ਆਪ ਲੈ ਜਾਂਦੀਆਂ। ਅਸੀਂ ਸਿਰਫ ਸਾਡਾ ਕੰਮ ਹੈ ਸਿਰਫ ਪੈਕਿੰਗ ਤੱਕ।
ਅੱਛਾ, ਪੈਕਿੰਗ ਤੱਕ।
ਵੇਚਣ 'ਚ ਵੇਚਣ 'ਚ ਤਾਂ ਕੋਈ ਸਿਰਦਰਦੀ ਹੈ ਹੀ ਨਹੀਂ ਇਹਨੂੰ।
ਹਾਂ ਹਾਂ ਹਾਂ
ਵਿਕਿਆ ਤਾਂ ਪਹਿਲਾਂ ਹੀ ਹੋਇਆ। ਜੇ ਤੁਹਾਡੇ ਕੋਲ ਸੌ ਕਿੱਲੋ ਮਾਲ ਨਿਕਲ ਰਿਹਾ ਤਾਂ ਮੰਡੀ ਪੰਜ ਸੌ ਮੰਗ ਰਹੀ ਹੈ।
ਹਾਂ
ਬੜੇ ਲੋਕਾਂ ਦੇ ਕੈਨੇਡਾ ਤੋਂ ਵੀ ਫੋਨ ਆ ਰਹੇ ਕਿ ਆਪਾਂ ਅੱਜ ਜਿਵੇਂ ਇਸ ਮਹੀਨੇ ਦੇ ਅੰਦਰ ਅੰਦਰ ਆ ਰਹੇ ਹਾਂ, ਆਪਾਂ ਹੁਣ ਬਾਹਰ ਨਹੀਂ ਜਾਣਾ, ਇੱਥੇ ਹੀ ਕੰਮ ਕਰਨਾ।
ਹਾਂ ਹਾਂ ਹੂੰ। ਅੱਛਾ, ਬਾਹਰੋਂ ਵੀ ਫੋਨ ਕਰਦੇ ਨੇ ਵੀ ਇੱਥੇ ਹੀ ਆਉਣਾ।
ਬਾਹਰੋਂ ਵੀ ਬਹੁਤ ਫੋਨ ਮੈਸੇਜ ਰੋਜ਼ ਆ ਰਹੇ।
ਰੁਜ਼ਗਾਰ ਕਿੰਨੇ ਬੰਦਿਆਂ ਨੂੰ ਦੇ ਰਹੇ ਹੋ, ਕਿੰਨੇ ਟਾਈਮ ਤੋਂ ਕੰਮ ਕਰਦੇ ਨੇ ਸਾਰੇ?
ਆਹ ਦੇਖੋ ਜੀ, ਆਹ ਸਾਰੇ ਆਪਣੇ ਕੋਲ ਪੁਰਾਣੇ ਆ ਜੀ।
ਕਿੰਨੇ ਬੰਦਿਆਂ ਨੂੰ ਸਾਰਾ ਜੇ ਓਵਰਆਲ ਪੁੱਛਾਂ ਮੈਂ, ਕਿੰਨੇ ਬੰਦਿਆਂ ਨੂੰ?
ਸਵਾ ਕੁ ਸੌ ਬੰਦਾ ਹੋਏਗਾ ਜੀ।
ਸਵਾ ਸੌ ਬੰਦੇ ਨੂੰ ਰੁਜ਼ਗਾਰ ਦੇ ਰਹੇ ਹੋ ਇੱਕ ਪਿੰਡ ਦੇ ਵਿੱਚ ਰਹਿ ਕੇ, ਹੈਨਾ?
ਹਾਂਜੀ ਬਿਲਕੁਲ।
ਕਹਿੰਦੇ ਜਦੋਂ ਪਿਓ ਨਾਲ ਪੁੱਤ ਮੋਢਾ ਜੋੜ ਕੇ ਖੜਦਾ ਤਾਂ ਹੌਸਲਾ ਦੁੱਗਣਾ ਹੋ ਜਾਂਦਾ। ਤੁਹਾਨੂੰ ਇੱਕ ਫਾਰਮ ਦੇ ਵਿੱਚ ਲੈ ਕੇ ਆਏ ਆ। ਇਸ ਫਾਰਮ ਦੇ ਵਿੱਚ, ਇਹ ਇੰਡਸਟਰੀ ਦੇ ਵਿੱਚ mashroom ਦੀ ਖੇਤੀ ਹੁੰਦੀ ਆ ਤੇ ਖੇਤੀ ਵੀ ਪਿਓ ਪੁੱਤ ਰਲ ਕੇ ਕਰਦੇ ਨੇ। ਪੁੱਤ ਦੀ ਉਮਰ ਅਠਾਰਾਂ ਸਾਲ ਹੈ ਤੇ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਉਹਨੇ ਆਪਣੇ ਪਿਤਾ ਦੇ ਨਾਲ ਇਹ ਕੰਮ ਸ਼ੁਰੂ ਕੀਤਾ ਸੀਗਾ ਤੇ ਅੱਜ ਲੱਖਾਂ ਦਾ business ਆ ਜਿਹੜਾ ਖੜਾ ਕਰ ਦਿੱਤਾ। ਤੁਹਾਡੀ ਗੱਲਬਾਤ ਕਰਾਉਨੇ ਆ anubhav ਦੇ ਨਾਲ ਤੇ ਉਹਨਾਂ ਦੇ ਪਿਤਾ ਜੀ bharat singh ਸਾਡੇ ਨਾਲ ਨੇ। ਆਓ ਗੱਲਬਾਤ ਕਰਦੇ ਹਾਂ। ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤਾਂ ਮੈਂ ਗੱਲ ਕਰ ਰਿਹਾ ਸੀ, ਕਹਿੰਦੇ ਅਠਾਰਾਂ ਸਾਲ ਦਾ ਪੁੱਤ ਜਦ ਪਿਓ ਨਾਲ ਖੜ ਜਾਂਦਾ, ਕਹਿੰਦੇ ਹੌਸਲਾ ਦੁੱਗਣਾ ਹੋ ਜਾਂਦਾ।
ਹਾਂਜੀ ਹਾਂਜੀ, ਬਿਲਕੁਲ, ਚਾਰ ਗੁਣਾ ਹੋ ਜਾਂਦਾ ਜੀ, ਦੋ ਗੁਣਾ ਕਿਉਂ।
ਤਾਂ ਇਹ ਹਾਂ ਇਹ ਸ਼ੁਰੂਆਤ ਕਿਵੇਂ ਹੁੰਦੀ ਹੈ ਇਸ ਚੀਜ਼ ਦੀ, ਇਹ ਕੰਮ ਦੀ?
ਸ਼ੁਰੂਆਤ ਇੱਦਾਂ ਹੀ ਦੋ ਹਜ਼ਾਰ ਨੌ 'ਚ ਮੈਂ ਟ੍ਰੇਨਿੰਗ ਲਈ ਸੀ ਕਿਸੇ ਯਾਰ ਦੋਸਤ ਦੇ ਕਹਿਣ 'ਤੇ।
ਹੂੰ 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 ਅੱਛਾ।
ਮੇਨ ਕੰਮ ਮੇਰਾ ਅਕਾਊਂਟਸ ਦਾ ਅਤੇ ਉਸ ਤੋਂ ਬਾਅਦ ਫਿਰ ਦੋ ਤਿੰਨ ਸਾਲ ਅਸੀਂ ਟਾਂਡੇ ਕਿਰਾਏ 'ਤੇ ਲੈ ਕੇ ਚਲਾਇਆ ਫਾਰਮ।
ਹੂੰ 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 ਹੂੰ
ਉਸ ਤੋਂ ਬਾਅਦ ਫਿਰ ਆਹ ਜਗ੍ਹਾ ਲਈ, ਇਹਦੇ ਵਿੱਚ ਪਹਿਲਾਂ ਦੋ ਸਾਲ ਕੱਚੇ ਸ਼ੈੱਡ ਲਾ ਕੇ ਕੀਤਾ।
ਹੂੰ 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 ਹੂੰ
ਇਕੱਲਾ ਸੀ, ਹਿੰਮਤ ਨਹੀਂ ਪੈਂਦੀ ਸੀ। ਇਹ ਸ਼ੈੱਡਾਂ 'ਚ ਨਾਲ ਰਿਹਾ, ਕਹਿੰਦਾ ਪਾਪਾ ਵੀ ਆਪਾਂ ਇਹ ਇਹਨੂੰ ਹੀ ਵਧਾਉਣਾ ਹੈ।
ਹਾਂ ਹਾਂ ਹੂੰ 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 ਹੂੰ
ਮੈਂ ਕਿਹਾ ਚੱਲ ਠੀਕ ਹੈ ਫਿਰ, ਜੇ ਤੂੰ ਹਿੰਮਤ ਕਰਦਾ ਤਾਂ ਫਿਰ ਮੈਂ ਨਾਲ ਵੀ ਪੂਰੀ ਪੂਰੀ ਰਾਤ ਜਿਵੇਂ ਇੱਥੇ ਹੀ ਰਹੇ ਹਾਂ ਅਤੇ ਨਾਲ ਪੂਰਾ ਸਟੈਂਡ ਲਿਆ ਇਹਨੇ ਹਰ ਚੀਜ਼ ਨੂੰ ਸਮਝ ਕੇ।
ਹਾਂ ਹਾਂ ਹੂੰ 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 ਅੱਛਾ।
ਹੁਣ ਇਹੀ ਸਾਂਭ ਰਿਹਾ ਸਾਰਾ। ਮੈਂ ਹਫ਼ਤੇ 'ਚ ਦੋ ਦਿਨ ਹੀ ਇੱਥੇ ਆਉਂਦਾ, ਬਾਕੀ ਲੁਧਿਆਣਾ ਹੀ ਹੁੰਦਾ।
ਹੂੰ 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 ਹੂੰ। ਤਾਂ ਜਿਵੇਂ ਅਹ, ਗੱਲਬਾਤ ਕਰਦੇ ਹਾਂ ਖੇਤੀ ਦੇ ਵਿੱਚ, ਤਾਂ ਕਹਿੰਦੇ ਔਖੀ ਬਹੁਤ ਆ ਆਪਣੀ ਖੇਤੀ ਤਾਂ ਔਖੀ ਆ, ਤੁਹਾਨੂੰ ਪਤਾ ਖੇਤੀ ਦੇ ਵਿੱਚ ਚੌਵੀ ਘੰਟੇ ਉੱਥੇ ਹੀ ਰਹਿਣਾ ਪੈਂਦਾ। ਤਾਂ ਮੰਨ ਲਓ ਇੱਕ ਅਕਾਊਂਟਸ ਦਾ ਕੰਮ ਕਰਨ ਵਾਲਾ ਬੰਦਾ ਖੇਤੀ ਦੇ ਵਿੱਚ ਐਡਜਸਟਮੈਂਟ ਕਿਵੇਂ ਹੋਈ ਫਿਰ, ਜਿਵੇਂ ਮੰਨ ਲਓ ਤੁਸੀਂ?
ਬਾਜੀ ਸਮਝੋ ਜਦੋਂ ਵੈਟ ਲੱਗਿਆ ਉਦੋਂ ਫਿਰ ਥੋੜ੍ਹਾ ਜਿਹਾ ਕੰਮ ਡਿਫੀਕਲਟ ਹੋ ਗਿਆ ਸੀ।
ਅੱਛਾ।
ਹੌਲੀ ਹੌਲੀ ਕੋਸ਼ਿਸ਼ ਕੀਤੀ ਵੀ ਇਹਨੂੰ ਕਿਸੇ ਹੋਰ ਕੰਮ ਨੂੰ ਨਾਲ ਐਡ ਕਰੀਏ, ਇਹ ਨਾ ਹੋਵੇ ਵੀ ਇੱਧਰੋਂ ਬਿਲਕੁਲ ਹੀ ਉਹ ਹੋ ਜਾਵੇ।
ਹੂੰ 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 ਹੂੰ।
ਫਿਰ ਐਡ ਕਰਦੇ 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 ਬਸ ਇਹ ਲਾ ਲਓ ਤੁਸੀਂ ਬਾਰਾਂ ਤੇਰਾਂ ਸਾਲਾਂ 'ਚ ਇੱਥੇ ਤੱਕ ਪਹੁੰਚ ਗਏ ਆ।
ਅੱਛਾ, ਬਾਰਾਂ ਤੇਰਾਂ ਸਾਲਾਂ 'ਚ ਇੱਥੇ। ਤਾਂ anubhav ਨਾਲ ਵੀ ਗੱਲਬਾਤ ਕਰਾਂਗੇ।
ਹਾਂ
ਤਾਂ ਬਾਈ ਜਿਵੇਂ ਕਹਿੰਦੇ ਨੇ ਪਿਤਾ ਦਾ ਹੌਸਲਾ ਚੌਗਣਾ ਹੋ ਗਿਆ, ਇਹ ਕਹਿੰਦੇ ਮੇਰਾ ਪੁੱਤ ਮੇਰੇ ਨਾਲ ਮੋਢਾ ਜੋੜ ਕੇ ਖੜ ਗਿਆ। ਤਾਂ ਇਹ ਚੇਟਕ ਕਿਵੇਂ ਲੱਗ ਗਈ ਵੀ ਮੈਂ ਵੀ ਖੇਤੀ ਕਰਾਂ?
ਇਹ ਪਾਪਾ ਨੇ ਜਦੋਂ ਇੱਥੇ ਕੰਮ ਕਰਨਾ ਸ਼ੁਰੂ ਕੀਤਾ ਨਾ ਕੱਚੇ ਸ਼ੈੱਡਾਂ 'ਚ, ਉਸ ਤੋਂ ਬਾਅਦ ਮੈਂ ਨਾਲ ਆਉਣ ਲੱਗ ਗਿਆ ਸੀ।
ਹਾਂ
ਉਦੋਂ ਲੋਕਡਾਊਨ ਸੀ, ਸਕੂਲ ਖੁੱਲ੍ਹਦੇ ਨਹੀਂ ਸੀਗੇ।
ਹਾਂ
ਆ ਕੇ ਬਸ ਫਿਰ ਇੱਕ ਸੰਜੋਗ ਨਾਲ ਇੰਟਰਸਟ ਪੈ ਗਿਆ ਪੈ ਗਿਆ ਕਿ ਹੁਣ ਇਹੀ ਕਰਨਾ।
ਹੂੰ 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 ਹੂੰ।
ਕੁਛ father ਐਜ਼ ਅ ਫਰੈਂਡ ਬਣ ਗਿਆ ਸੀ।
ਯਾਨੀ ਕਿ ਮਿੱਤਰਤਾ, ਪਿਓ ਪੁੱਤ ਦੇ ਵਿੱਚ
ਹਾਂ
ਹਾਂ,
ਮਿੱਤਰਤਾ ਆਈ ਪਹਿਲਾਂ।
ਹਾਂ, ਉਹ ਇੱਕ
ਬਿਲਕੁਲ ਜੀ ਬਿਲਕੁਲ।
ਹਾਂ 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 ਹਾਂ।
ਔਕਵਰਡਨੈਸ ਹੁੰਦੀ ਹੈਗੀ ਨਾ ਜਿਹੜੀ, ਉਹ ਚੀਜ਼ ਖਤਮ ਹੋ ਗਈ ਸੀ।
ਅੱਛਾ।
ਤਾਂ ਜੋ ਚੀਜ਼ ਮੈਂ ਬਾਹਰੋਂ ਨਹੀਂ ਸਿੱਖ ਪਾਇਆ ਨਾ ਕੰਮ ਬਾਰੇ, ਉਹ ਇਹਨਾਂ ਨੇ ਸਿਖਾਈ ਹੈਗੀ।
ਹਾਂ। ਅੱਛਾ।
ਜੋ ਗਿਆਨ ਕਿਸੇ ਕਿਤਾਬ 'ਚ ਵੀ ਨਹੀਂ ਹੈਗਾ ਨਾ, ਉਹ ਗਿਆਨ ਇਹਨਾਂ ਤੋਂ ਮਿਲਿਆ ਹੈਗਾ।
ਹੂੰ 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 ਹੂੰ
ਉਹਦੇ ਕਰਕੇ ਫਿਰ ਇਹ ਕੰਮ 'ਚ ਐਕਸਪਰਟੀਜ਼ ਥੋੜ੍ਹੀ ਜ਼ਿਆਦਾ ਵੱਧ ਗਈ ਸੀ।
ਹੂੰ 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 ਹੂੰ। ਤਾਂ ਠੀਕ ਆ।
ਹਾਂਜੀ
ਤਾਂ ਜੇ ਮੈਂ ਪੁੱਛਾਂ, ਪੰਦਰਾਂ ਸਾਲ ਦੀ ਉਮਰ ਸੀਗੀ, ਪੰਦਰਾਂ ਸਾਲ ਦੀ ਉਮਰ ਤੋਂ ਤੁਸੀਂ ਦੱਸ ਰਹੇ ਹੋ ਵੀ ਇੱਥੇ ਆ ਗਏ ਸੀ, ਹਨਾ?
ਹਾਂਜੀ।
ਹਾਂਜੀ ਹਾਂਜੀ।
ਤਾਂ ਤੁਸੀਂ ਨਹੀਂ ਕਿਹਾ ਵੀ ਯਾਰ ਤੇਰੀ ਉਮਰ ਘੱਟ ਆ ਹਜੇ ਪੁੱਤ, ਠਹਿਰ ਕੇ ਕਰ ਲਈ?
ਮੈਂ ਆਪਣੇ ਵੱਲੋਂ ਤਾਂ ਇਹਨੂੰ ਜਿੱਦਾਂ ਲੁਧਿਆਣੇ ਆਉਣਾ, ਇਹਨੂੰ ਨਾਲ ਲੈ ਆਉਣਾ ਵੀ ਚੱਲ ਘਰੇ ਕੀ ਕਰੇਗਾ, ਇੱਥੇ ਆ ਕੇ ਮੇਰਾ ਮਾੜਾ ਮੋਟਾ ਹੱਥ ਵਟਾ ਦੀ।
ਹਾਂ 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 ਹਾਂ
ਉਹ ਕਰਦੇ ਕਰਦੇ ਇਹਦਾ ਇੰਟਰਸਟ ਹੀ ਇੰਨਾ ਕੁ ਬਣ ਗਿਆ ਹੁਣ ਜਦੋਂ ਪਲੱਸ ਟੂ ਇਹਨੇ ਕਲੀਅਰ ਕੀਤੀ ਹੈ, ਮੇਰਾ ਨੰਬਰ ਵੀ ਬਹੁਤ ਅੱਛੇ ਆਏ ਸੀ।
ਹਾਂ ਹਾਂ, ਅੱਛਾ।
ਤੇ ਮੈਂ ਇਹਨੂੰ ਕਿਹਾ ਅੱਗੋਂ ਕੀ ਕਰਨਾ, ਕਹਿੰਦਾ ਮੈਂ ਨਹੀਂ ਪੜ੍ਹਨਾ ਪੁੜ੍ਹਨਾ।
ਅੱਛਾ।
ਮੈਂ ਕਿਹਾ ਨਹੀਂ ਵੀ ਚੱਲ ਇਹ ਨਹੀਂ ਕਿ ਆਪਾਂ ਛੱਡਣਾ ਨਹੀਂ, ਤੂੰ ਕਾਲਜ ਲਾਈਫ ਤਾਂ ਦੇਖ, ਘੱਟੋ ਘੱਟ ਐਡਮਿਸ਼ਨ ਲੈ ਲੈ, ਜਾ ਨਾ ਜਾਓ ਬਾਅਦ ਦੀ ਗੱਲ ਹੈ, ਵੀ ਚੱਲ ਮਹੀਨੇ 'ਚ ਪੰਜ ਦਿਨ ਹੀ ਚਲਾ ਜਾ।
ਹਾਂ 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 ਹਾਂ।
ਇੱਕ ਉਦੋਂ ਦਾ ਇਹਦਾ ਇੰਟਰਸਟ ਹੀ ਇੰਨਾ ਕੁ ਬਣ ਗਿਆ, ਕਹਿੰਦਾ ਮੈਂ ਕਰਨਾ ਹੀ ਇਹੀ ਹੈ।
ਅੱਛਾ।
ਤੂੰ ਪਹਿਲਾਂ ਇਹ ਕਹਿੰਦਾ ਸੀ ਮੈਂ ਕੈਨੇਡਾ ਜਾਣਾ ਹੈ।
ਅੱਛਾ, ਤੁਹਾਡੇ ਵੀ ਪਹਿਲਾਂ ਕੈਨੇਡਾ ਦਾ ਭੂਤ ਹੈ ਸੀ।
ਹਾਂ, ਉਹ ਜਦੋਂ ਦਾ ਇੱਧਰ ਲੱਗਿਆ ਮ- ਮਨ ਬਣ ਗਿਆ ਇਹਦਾ ਵੀ ਹਾਂ ਯਾਰ ਨਹੀਂ, ਵੀ ਇੰਡੀਆ 'ਚ ਰਹਿ ਕੇ ਵੀ ਕੰਮ ਕੀਤਾ ਜਾ ਸਕਦਾ, ਜ਼ਰੂਰੀ ਨਹੀਂ ਕੈਨੇਡਾ ਹੀ ਹੈਗਾ ਸਭ ਕੁਝ।
ਠੀਕ ਹੈ। ਹਾਂ ਹਾਂ ਹੂੰ ਹੂੰ ਹਾਂ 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 ਹੂੰ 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 ਹੂੰ, ਸਹੀ ਹੈ। ਤਾਂ ਅ, ਤੁਹਾਡਾ ਨਾਲੇ ਸਾਨੂੰ ਫਾਰਮ ਦਿਖਾਓ ਹੈ ਨਾ ਵੀ ਕਿਵੇਂ ਪ੍ਰੋਸੈਸਿੰਗ ਕਿਵੇਂ ਹੁੰਦੀ ਹੈ ਸਾਰੇ ਕੰਮ ਦੀ, ਤੁਹਾਡੀ ਸ਼ੁਰੂਆਤ ਕਿੱਥੋਂ ਹੁੰਦੀ ਹੈ?
ਹਾਂਜੀ ਹਾਂਜੀ। ਪ੍ਰੋਸੈਸਿੰਗ ਸ਼ੁਰੂ
ਸ਼ੁਰੂਆਤ ਸਭ ਤੋਂ ਪਹਿਲਾਂ ਆਪਣੇ ਕੋਲ ਤਾਂ ਕੱਚੀ ਤੂੜੀ ਆਉਂਦੀ ਹੈਗੀ ਹੈ।
ਹਾਂ।
ਉਸ ਤੋਂ ਬਾਅਦ ਆਪਾਂ ਉਹਦੇ 'ਚ ਮਿਕਸਿੰਗ ਕਰਦੇ ਹਾਂ ਸਮਾਨ ਦੀ, ਜਿਵੇਂ ਉਹਦੇ 'ਚ ਸਮਾਨ ਮਿਕਸ ਹੋ ਕੇ ਇੱਧਰ ਆ ਰਿਹਾ।
ਹਾਂ ਹਾਂ ਹਾਂ
ਉਸ ਬਾਅਦ ਫਿਰ ਇਹ ਬ- ਇੱਧਰ ਬੰਕਰਾਂ ਜਾਂਦਾ ਹੈ।
ਹਾਂ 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 ਹੂੰ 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 ਹੂੰ
ਇੱਧਰ ਬੰਕਰਾਂ ਨੂੰ ਆਪਾਂ ਕਹਿੰਦੇ ਹੈਗਾ ਸਟਰਲਾਈਜੇਸ਼ਨ ਚੈਂਬਰ।
ਠੀਕ ਹੈ।
ਇਹਦੇ 'ਚ ਕੰਪੋਸਟ ਸਟਰਲਾਈਜ਼ ਹੁੰਦੀ ਹੈਗੀ, ਉਹਦੇ 'ਚ ਏਅਰ ਪ੍ਰੈਸ਼ਰ, ਉਹਦੇ 'ਚ ਟੈਂਪਰੇਚਰ, ਮਿਕਸਿੰਗ ਇੱਕ ਜੀ ਪ੍ਰੋਪਰ ਹੋ ਕੇ ਫਿਰ ਉਸ ਤੋਂ ਬਾਅਦ ਜਿਵੇਂ ਆ ਹੈਗੀ ਹੈ, ਇਹਦਾ ਰੰਗ ਬਦਲਣਾ ਸ਼ੁਰੂ ਹੋ ਜਾਂਦਾ।
ਹੂੰ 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 ਹਾਂ, ਅੱਛਾ, ਠੀਕ ਹੈ। ਇਹ ਜਾਣੀ ਕਿ ਪੂਰੀ ਵਧੀਆ ਤੂੜੀ ਹੁੰਦੀ ਹੈ ਜਿਹੜੀ ਉਹ ਲੈਂਦੇ ਹੋ, ਉਸ ਤੋਂ ਬਾਅਦ ਇਹਦੇ ਵਿੱਚ ਸਾਫ਼ ਚਾਹੀਦੀ ਆ।
ਹਾਂ, ਤੂੜੀ ਸਾਫ਼ ਚਾਹੀਦੀ, ਉਹਦੇ 'ਚ ਕੋਈ ਗੰਦਗੀ ਨਾ ਹੋਵੇ,
ਠੀਕ।
ਬਿਲਕੁਲ ਸ਼ੈੱਡ ਆ।
ਅੱਛਾ, ਬਿਲਕੁਲ ਸਾਫ਼ ਚਾਹੀਦੀ ਹੈ
ਸਾਫ਼ ਤੂੜੀ।
ਹਾਂ, ਉਹ ਦੇਖੋ ਆਈ ਹੋਈ ਨਵੀਂ ਤੂੜੀ ਜਿਹੜੀ।
ਜਿਵੇਂ ਆਉਂਦੀ ਹੈ ਹਨਾ ਆਪਾਂ ਪਸ਼ੂ ਨੂੰ। ਹੂੰ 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 ਠੀਕ ਹੈ।
ਉਸ ਤੋਂ ਬਾਅਦ ਅੱਗੇ ਫਿਰ ਇਹ ਜਾਂਦੀ ਹੈਗੀ ਟਨਲ 'ਚ।
ਅੱਛਾ।
ਟਨਲ ਨੂੰ ਸਾਇੰਟੀਫਿਕ ਭਾਸ਼ਾ 'ਚ ਕਹਿੰਦੇ ਹੈਗੇ ਪੈਸਚਰਾਈਜੇਸ਼ਨ ਚੈਂਬਰ।
ਠੀਕ ਹੈ।
ਪੈਸਚਰਾਈਜੇਸ਼ਨ ਚੈਂਬਰ 'ਚ ਕੀ ਹੁੰਦਾ, ਜਿਹੜੀ ਕੰਪੋਸਟ ਦੇ ਅੰਦਰ ਅਮੋਨੀਆ ਹੁੰਦੀ ਹੈਗੀ ਨਾ, ਐਨ ਐਚ ਫੋਰ ਗੈਸ, ਉਹ ਨਾਈਟ੍ਰੋਜਨ ਕੰਪੋਨੈਂਟਸ ਤੇ ਮੋਇਸਚਰ 'ਚ ਕਨਵਰਟ ਹੁੰਦੀ ਹੈਗੀ ਕਿ ਤੂੜੀ 'ਚੋਂ ਗੰਦ ਨਿਕਲ ਜਾਵੇ ਤੇ ਤੂੜੀ 'ਚ ਨਾਈਟ੍ਰੋਜਨ ਆ ਜਾਵੇ।
ਹਾਂ ਹਾਂ ਹੂੰ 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 ਠੀਕ ਹੈ। ਹਾਂ। ਅੱਛਾ।
ਨਾਈਟ੍ਰੋਜਨ ਕੀ ਕਰਦੀ ਹੈਗੀ ਹੈ? mashroom ਦੀ ਗਰੋਥ 'ਚ ਹੈਲਪ ਕਰਦੀ ਹੈ।
ਅੱਛਾ।
ਮਤਲਬ ਜਿੰਨੀ ਵਧੀਆ ਨਾਈਟ੍ਰੋਜਨ ਹੋ ਗਈ ਕੰਪੋਸਟ, ਉਨੀ ਵਧੀਆ mashroom ਗਰੋ ਹੋ ਗਈ, ਉਨੀ ਵਧੀਆ ਕੁਆਲਿਟੀ ਆਊਗੀ।
ਹੂੰ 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 ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਆਪਾਂ ਉਹਦੇ 'ਚ ਅੱਠਵੇਂ ਕੁ ਦਿਨ ਇਹਨੂੰ ਬਾਹਰ ਕੱਢ ਕੇ ਉਸ ਬਾਅਦ ਫਿਰ ਆਪਾਂ ਵਿੱਚ ਬੀਜ ਰਲਾ ਲਈਦਾ।
ਹਾਂ। ਅੱਛਾ।
ਬੀਜ ਰਲਾ ਕੇ ਆਪਾਂ ਫਿਰ ਇਹਦੀ ਸਪੋਨਿੰਗ ਕਰ ਦਈਦੀ।
ਹੂੰ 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 ਠੀਕ ਹੈ।
ਅੱਗੇ ਫਿਰ ਉਹ ਫਰਦਰ ਪ੍ਰੋਸੈਸਿੰਗ ਲਈ ਕੋਲਡ ਰੂਮ ਚਲ ਜਾਂਦੀ।
ਹੂੰ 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 ਹੂੰ। ਤਾਂ ਜੇ ਮੈਂ ਪੁੱਛਾਂ, ਜਿਵੇਂ ਇਹ ਤੁਹਾਡਾ ਹੁਣ ਬਣਿਆ ਹੋਇਆ ਸਾਰਾ ਸਿਸਟਮ ਤਾਮਝਾਮ ਜਿੰਨਾ ਵੀ ਹੈਗਾ, ਤਾਂ ਇਹਦੇ ਨਾਲ ਜਿਹੜਾ ਸ਼ੁਰੂਆਤ ਫਿਰ ਇੱਥੇ, ਇਹ ਤਾਂ ਹੁਣ ਤਾਂ ਸ਼ੈੱਡ ਪੈ ਗਏ ਸਾਰੇ,
ਹਾਂਜੀ
ਹਾਂਜੀ ਹਾਂਜੀ ਹਾਂਜੀ।
ਤੁਸੀਂ ਪੱਕਾ ਕਰ ਲਿਆ, ਸ਼ੁਰੂਆਤ ਕਿੰਨੇ ਕੁ ਤੋਂ ਕੀਤੀ ਸੀਗੀ?
ਸ਼ੁਰੂਆਤ ਦੀ ਅ, ਸਾਢੇ ਕੁ ਚਾਰ ਪੰਜ ਲੱਖ ਤੋਂ ਕੱਚੀਆਂ ਝੋਪੜੀਆਂ ਉਹ ਬਾਂਸਾਂ ਦੀਆਂ ਬਣਾ ਕੇ, ਤੇ ਇੱਥੇ ਆਪਣੇ ਵਾਸਤੇ ਇਦਾਂ ਦੀ ਚਾਦਰ ਵਾਲਾ ਇੱਕੋ ਬਣਾ ਲਿਆ ਸੀ ਕਮਰਾ ਜਿਹਾ ਰਹਿਣ ਵਾਸਤੇ, ਤੇ ਉਹਦੇ ਵਿੱਚ ਫਿਰ ਉਹ ਤੋਂ ਸ਼ੁਰੂਆਤ ਕੀਤੀ ਸੀ।
ਹੂੰ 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 ਹੂੰ। ਅੱਛਾ।
ਉਹ ਦੋ ਸਾਲ ਉਹੀ ਕੀਤਾ ਹੈ।
ਅੱਛਾ, ਪਹਿਲਾਂ ਕੱਚੀਆਂ ਝੌਂਪੜੀਆਂ ਪਾਈਆਂ ਇੱਥੇ।
ਹਾਂਜੀ।
ਹਾਂ
ਹੂੰ ਹੂੰ ਹੂੰ। ਤਾਂ ਜਿਵੇਂ ਮੰਨ ਲਓ ਕੱਚੀਆਂ ਝੌਂਪੜੀਆਂ ਪਾ ਕੇ ਜਿਹੜਾ ਇਹ ਕੰਮ ਸ਼ੁਰੂ ਕੀਤਾ, ਫਿਰ ਤੁਸੀਂ ਕੀ ਕਰਦੇ ਹੁੰਦੇ ਸੀ ਇੱਥੇ ਆ ਕੇ ਨਾਲ?
ਕੰਮ ਦੇਖਣਾ ਕਿਹੜੀ ਚੀਜ਼ ਪਾਪਾ ਕਿੱਦਾਂ ਕਰ ਰਹੇ, ਉਹ ਫਿਰ ਪ੍ਰੈਕਟੀਕਲ ਨੌਲੇਜ ਮਿਲਦੀ ਗਈ ਨਾ।
ਹਾਂ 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 ਹੂੰ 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 ਹੂੰ।
ਇੱਕ ਤਾਂ ਹੋ ਗਿਆ ਥਿਓਰੈਟੀਕਲ ਨੌਲੇਜ, ਕਿਤਾਬਾਂ 'ਚ ਕਰਦਾ ਜੀ ਇੱਦਾਂ ਕਰਨੀ ਹੈ, ਪਰ ਪ੍ਰੈਕਟੀਕਲ ਵੀ ਪਤਾ ਹੋਣਾ ਚਾਹੀਦਾ ਉਹ ਕਰ ਕਿੱਦਾਂ ਰਹੇ ਆ।
ਹਾਂ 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 ਹੂੰ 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 ਹੂੰ। ਤਾਂ ਜਿਵੇਂ ਮੰਨ ਲਓ ਆਪਾਂ ਕਹਿ ਸਕਦੇ ਹਾਂ ਵੀ ਆ ਜਿਹੜਾ ਤਾਮਝਾਮ ਹੁਣ ਦਿਖ ਰਿਹਾ, ਇਹਦੇ ਵਿੱਚ ਹੀ ਨਹੀਂ, ਪਹਿਲਾਂ ਛੋਟੇ ਤੋਂ ਸ਼ੁਰੂ ਕੀਤਾ ਹੈ ਨਾ?
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਹਾਂ, ਛੋਟੇ ਤੋਂ ਸ਼ੁਰੂ ਕਰਕੇ ਫਿਰ ਉਹ ਤੋਂ ਬਾਅਦ ਆਓ ਤੁਹਾਡਾ ਇਹ ਵੀ ਦੇਖਦੇ ਹਾਂ ਹੁਣ ਸਾਰਾ ਹੈ ਨਾ, ਅੰਦਰ ਸਾਨੂੰ ਦਿਖਾਓ ਕਿਵੇਂ ਪ੍ਰੋਸੈਸਿੰਗ ਹੁੰਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ, ਸਟਾਫ ਦਿਖਾ ਦਿੰਦਾ ਇੱਕ ਵਾਰ।
ਇਹਦੇ ਵਿੱਚ ਸਾਰਾ ਪ੍ਰੋਸੈਸਿੰਗ ਹੁੰਦੀ ਹੈ ਨਾ?
ਹਾਂ, ਇਹ ਗਰੋਇੰਗ ਰੂਮਸ ਇੱਥੋਂ ਸ਼ੁਰੂ ਹੈ।
ਹਾਂਜੀ। ਹੂੰ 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 ਠੀਕ ਹੈ।
ਅੱਛਾ, ਅੰਦਰ ਸਾਰੀ ਇਹ ਗਿਆਰਾਂ ਬਾਰਾਂ ਕਮਰੇ ਬਣੇ ਹੋਏ ਨੇ ਅੰਦਰ।
ਹਾਂਜੀ। ਹਾਂਜੀ ਹਾਂਜੀ।
ਹੂੰ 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 ਹੂੰ। ਤਾਂ ਸ਼ੁਰੂਆਤ ਇੱਥੇ ਫਿਰ ਕਿਵੇਂ ਹੁੰਦੀ ਹੈ ਕੰਮ ਦੀ? ਜਿਵੇਂ ਮੰਨ ਲਓ mashroom ਤਿਆਰ ਕਰਨੀ ਆ, ਉਹ ਬੀਜਣੀ, ਬੀਜ ਦੇ ਕਿਹੜੇ ਰੂਮ ਚੋਂ ਫਿਰ?
ਇੱਥੇ ਸਭ ਤੋਂ ਪਹਿਲਾਂ ਨਾ ਬਾਹਰੋਂ ਬੈਗ ਬਣਾ ਕੇ ਗਿਆਰਾਂ ਗਿਆਰਾਂ ਕਿਲੋ ਦੇ, ਉਹ ਲਿਆ ਕੇ ਅੱਗੇ ਇਨ ਕਮਰਿਆਂ 'ਚ ਰੱਖੀ ਦੇ ਆ।
ਹਾਂ। ਅੱਛਾ।
ਜਿਵੇਂ ਆਹ ਕਮਰੇ 'ਚ ਬੈਗ ਪਏ ਹੋਏ ਆ।
ਹੂੰ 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 ਹੂੰ। ਠੀਕ ਠੀਕ ਹੈ। ਅੱਛਾ, ਇਹਦੇ ਇਹਦੇ ਵਿੱਚ ਤਾਂ ਹੀਟ ਜੀ ਵੀ ਲੱਗਦੀ ਹੈ ਨਾ, ਹੀਟ ਅੱਛਾ, Carbon dioxide.
ਇਹਦੇ ਸੀ ਓ ਟੂ ਕਹਿੰਦੇ ਨੇ, ਕਾਰਬਨ ਡਾਈਆਕਸਾਈਡ। ਇਹਦੇ 'ਚ ਮੇਨਟੇਨ ਕਰਕੇ ਰੱਖਣੀ ਹੁੰਦੀ ਹੈ ਕਿ mashroom ਦਾ ਜਿਹੜਾ ਬੀਜ ਹੈ ਨਾ, ਉਹ ਮਾਈਸੀਲੀਅਮ ਬਣਨ ਲੱਗ ਜਾਏ।
ਅੱਛਾ। ਹੂੰ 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 ਹੂੰ। ਅੱਛਾ।
ਇਸ ਸਟੈਪ ਨੂੰ ਕਹਿੰਦੇ ਹੈਗੇ ਸਪੌਨ ਰਨ।
ਅੱਛਾ, ਤੇ ਇਹਦੇ ਵਿੱਚ ਹੁਣ ਬੀਜ ਬੀਜਿਆ ਹੋਇਆ ਤੁਸੀਂ ਨੇ ਜਾਂ ਆ ਬੀਜ ਚੱਲ?
ਹਾਂਜੀ, ਆਹ ਬੀਜ ਬੀਜਿਆ।
ਅੱਛਾ, ਬੀਜਿਆ ਹੋਇਆ ਤਿਆਰ ਹੋਣ ਲੱਗ ਗਈ।
ਹਾਂਜੀ, ਇਹਨੂੰ ਮਾਈਸੀਲੀਅਮ ਕਹਿੰਦੇ।
ਠੀਕ ਹੈ ਜੀ। ਅੱਛਾ, ਸ਼ੁਰੂਆਤੀ ਦੌਰ ਦੇ ਵਿੱਚ ਏਕਣ ਕਰਨਾ ਪੈਂਦਾ ਪਹਿਲਾਂ ਤੁਹਾਨੂੰ, ਕਾਰਬਨ ਡਾਈਆਕਸਾਈਡ ਵਾਲੇ ਇਹਦੇ ਵਿੱਚ ਰੱਖਣਾ ਪੈਂਦਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਨਹੀਂ, ਕਾਰਬਨ ਰੱਖਣਾ ਨਹੀਂ ਪੈਂਦਾ, ਇਹ ਕੰਪੋਸਟ ਆਪਣੀ ਹੁੰਦੀ ਹੈਗੀ, ਉਹ ਆਪੇ ਰਿਲੀਜ਼ ਕਰਦੀ ਹੈ।
ਹਾਂ, ਆਪਣੀ ਕਾਰਬਨ। ਅੱਛਾ, ਆਪੇ ਰਿਲੀਜ਼ ਕਰਦੀ ਹੈ।
ਆਪਾਂ ਬਸ ਉਹਨੂੰ ਮੇਨਟੇਨ ਕਰਨਾ, ਉਹਨੂੰ ਖਤਮ ਨਹੀਂ ਹੋਣ ਦੇਣਾ।
ਅੱਛਾ।
ਦਰਵਾਜ਼ੇ ਖੋਲ ਕੇ ਕਿਸੇ ਤਰੀਕੇ ਨਾਲ ਖਤਮ ਨਹੀਂ ਹੋਣ ਦੇਣਾ ਉਹਨੂੰ, ਬਸ ਮੇਨਟੇਨ ਰੱਖਣਾ।
ਹਾਂ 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 ਹਾਂ। ਅੱਛਾ, ਇਹ ਆਪੇ ਪ੍ਰੋਡਿਊਸ ਕਰਦੀ ਆ ਸਾਰੀ ਗੈਸ ਜਿਹੜੀ ਹੈਗੀ ਆ।
ਹਾਂਜੀ ਹਾਂਜੀ।
ਠੀਕ ਹੈ।
ਇਹ ਇੱਕ ਤਰ੍ਹਾਂ ਦਾ ਹਿਊਮਨ ਬੀਇੰਗ ਹੀ ਹੈ। ਇਹਨੇ ਜਿਵੇਂ ਆਪਾਂ ਸਾਹ ਲੈਂਦੇ ਹਾਂ ਨਾ, ਉਵੇਂ ਸਾਹ ਵੀ ਲਊਗੀ।
ਹਾਂ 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 ਹਾਂ। ਅੱਛਾ।
ਬਸ ਆਪਾਂ ਇਹ ਜਿਹੜੀ ਇਹ ਗੰਦੀ ਸਾਹ ਸੀ ਓ ਟੂ ਛੱਡ ਰਹੀ ਹੈ ਮਾਲ ਟਾਈਮ, ਉਹ ਆਪਾਂ ਬਾਹਰ ਸੁੱਟਣੀ ਹੈਗੀ ਹੈ, ਕਿਉਂਕਿ ਇਨਸਾਨ ਵੀ ਜਦੋਂ ਸੀ ਓ ਟੂ ਲਊਗਾ, ਮਰਨ ਲੱਗ ਜਾਊਗਾ ਨਾ, ਤਾਂ mashroom ਮਰਨ ਲੱਗ ਜਾਂਦੀ ਹੈ।
ਹਾਂ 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 ਹਾਂ। ਠੀਕ ਹੈ। ਹਾਂ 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 ਹਾਂ। ਠੀਕ ਹੈ। ਤਾਂ ਇਹ ਇਹ ਤੋਂ ਬਾਅਦ ਫਿਰ ਅੱਛਾ, ਇਹਨੂੰ ਸ਼ਿਫਟ ਕਰਦੇ ਹੋ ਹੋਰ ਰੂਮ ਦੇ ਵਿੱਚ?
ਹਾਂਜੀ, ਨਹੀਂ, ਰਹਿਣਾ ਇਹੀ ਹੈ।
ਰਹਿਣਾ ਇਹੀ ਆ।
ਇਹਦੇ ਜਿਹੜੀ ਫਰਦਰ ਪ੍ਰੋਸੈਸਿੰਗ ਹੈ, ਇਹਦੇ ਇੱਥੇ ਪਈ ਪਈ ਹੋਈ ਹੈ।
ਅੱਛਾ, ਪਈ ਪਈ ਹੋਈ ਜਾਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ। ਇਹ ਜਿਵੇਂ ਮੰਨ ਲਓ ਹੀਟ ਅੰਦਰ ਮੇਨਟੇਨ ਕਰਨੀ ਪੈਂਦੀ ਆ ਤੁਹਾਨੂੰ ਕੋਈ ਲਾ ਕੇ ਕੁਛ?
ਨਹੀਂ, ਇਹ ਪੈਨਲ ਲੱਗਾ ਹੋਇਆ ਨਾ, ਇਹਨੇ ਕੂਲਿੰਗ ਨਾ ਕੂਲਿੰਗ ਬਾਹਰ ਜਾਣ ਦੇਣੀ, ਨਾ ਹੀਟ ਬਾਹਰ ਜਾਣ ਦੇਣੀ।
ਅੱਛਾ। ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਇਹਦੇ ਉੱਪਰ ਗੋਬਰ ਦੀ ਪਰਤ ਚੜ੍ਹਦੀ ਹੈ, ਗੋਬਰ ਤੇ ਕੋਇਰ ਫਿੱਟ, ਉਹਨੂੰ ਕਹਿੰਦੇ ਕੇਸਿੰਗ।
ਅੱਛਾ, ਇਹਦੇ ਵਿੱਚ। ਅੱਛਾ।
ਜਿਵੇਂ ਆਹ ਚੀਜ਼ ਚੜੀ ਹੋਈ ਹੈ ਉੱਤੇ,
ਹੂੰ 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 ਹੂੰ। ਅੱਛਾ, ਇਹ ਗੋਬਰ ਹੈ ਇਹਦੇ ਵਿੱਚ।
ਇਹ ਗੋਬਰ ਤੇ ਕੋਇਰ ਫਿੱਟ।
ਠੀਕ ਹੈ।
ਇਹਦਾ ਕੀ ਕੰਮ ਹੈਗਾ? ਇਹਨੂੰ ਆਪਾਂ ਕਹਿੰਦੇ ਆ food.
ਅੱਛਾ।
ਇਹ ਟੈਕਨੀਕਲ ਭਾਸ਼ਾ 'ਚ ਇਹਨੂੰ food ਕਹਿੰਦੇ।
ਹੂੰ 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 ਹੂੰ
food ਤੋਂ ਜਦੋਂ ਮਾਈਸੀਲੀਅਮ ਬਣਨ ਲੱਗ ਜਾਂਦਾ ਨਾ, ਉਹਨੂੰ ਇੱਕ ਸਪੋਰਟ ਚਾਹੀਦੀ ਹੁੰਦੀ ਹੈਗੀ ਆ ਉੱਪਰ ਉੱਠਣ ਲਈ।
ਹੂੰ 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 ਹੂੰ। ਅੱਛਾ।
ਜੇ ਇਹ ਤੂੜੀ 'ਚ ਰਹੂਗਾ ਖਾਲੀ, ਤਾਂ ਜਾਲਾ ਫੈਲੀ ਜਾਊਗਾ, ਉਹਨੂੰ ਉੱਪਰ ਨਹੀਂ ਉੱਠਣਾ, ਨਾ ਉਹਨੇ mashroom ਬਣਨਾ।
ਹਾਂ।
ਆ ਜਾਲਾ ਉੱਪਰ ਚੜਨ ਲੱਗ ਗਿਆ।
ਹੂੰ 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 ਹੂੰ।
ਇਹ ਐਜ਼ ਅ ਸਪੋਰਟ ਐਕਟ ਕਰਦਾ ਹੈ।
ਅੱਛਾ।
ਜਿਵੇਂ ਸਾਇੰਸ ਵੀ ਪੜ੍ਹਾਉਂਦੇ ਆ ਕਿ ਕੋਈ ਵੀ ਚੀਜ਼ ਆਪਣੀ ਸਟੇਟ 'ਚ ਉਦੋਂ ਤੱਕ ਰਹੂਗੀ ਜਦੋਂ ਤੱਕ ਉਹਨੂੰ ਬਾਹਰੋਂ ਧੱਕਾ ਨਹੀਂ ਮਿਲਦਾ ਹਿੱਲਣ ਲਈ, ਉਵੇਂ ਆਹ ਚੀਜ਼ ਹੈ, ਉਹਨੇ ਇਹਨੇ ਜਾਲਾ ਬਣੀ ਜਾਣਾ, ਫੈਲੀ ਜਾਣਾ, ਜਦੋਂ ਤੱਕ ਇਹਨੂੰ ਬਾਹਰੋਂ ਧੱਕਾ ਨਹੀਂ ਮਿਲਦਾ ਉੱਪਰ ਉੱਠਣ ਲਈ।
ਹਾਂ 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 ਹਾਂ। ਹੂੰ ਹੂੰ।
ਇਹ ਇਹ ਐਜ਼ ਅ ਸਪੋਰਟ ਐਕਟ ਕਰਦੀ ਹੈ।
ਠੀਕ ਹੈ ਜੀ। ਹੂੰ। ਤਾਂ ਜੇ ਮੰਨ ਲਓ ਜਿਹੜੀ ਟੈਕਨੀਕਲ ਨੌਲੇਜ ਆ ਤੁਹਾਡੇ ਕੋਲ, ਇਹ father ਸਾਹਿਬ ਨੇ ਦਿੱਤੀ ਫਿਰ?
ਹਾਂਜੀ ਹਾਂਜੀ।
ਅੱਛਾ, ਇਹ ਨੌਲੇਜ ਤੁਸੀਂ ਲੈ ਕੇ ਆਪਣੇ ਪੁੱਤ ਨੂੰ ਦਿੱਤੀ ਫਿਰ ਕਹਾ।
ਬਸ ਜੀ, ਬਿਲਕੁਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤਾਂ ਇਸ ਤੋਂ ਅੱਗੇ ਆਪਾਂ ਦੇਖੀਏ ਫਿਰ ਹੋਰ, ਇਹ ਤੋਂ ਬਾਅਦ ਕੀ ਹੁੰਦਾ?
ਇਹ ਤੋਂ ਬਾਅਦ ਵਿੱਚ ਰਫਲਿੰਗ ਹੁੰਦੀ ਹੈ, ਮਤਲਬ ਜਿਹੜਾ ਜਾਲਾ ਹੈਗਾ ਨਾ, ਉਹਨੂੰ ਖਲੋਰ ਦਿੰਦੇ ਚੰਗੀ ਤਰ੍ਹਾਂ ਕਿ mashroom ਗੁੱਛੀ 'ਚ ਨਾ ਹੋਵੇ,
ਹੂੰ ਹੂੰ ਹੂੰ। ਅੱਛਾ। ਹੂੰ ਹੂੰ ਹੂੰ
mashroom ਚ ਬੈਗ 'ਚ ਪੂਰੇ ਖਿਲਰ ਕੇ ਹੋ ਗਏ।
ਹੂੰ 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 ਹੂੰ। ਠੀਕ ਆ।
ਉਸ ਤੋਂ ਬਾਅਦ ਉਹਦੇ ਉੱਪਰ ਹਲਕਾ ਹਲਕਾ ਨਾ ਕੋਕੋਪਿਟ ਦਾ ਹੀ ਚੜਾ ਦਿੰਦੇ ਆ ਕਿ ਜਿਹੜਾ ਜਾਲਾ ਹੈਗਾ ਉੱਤੇ ਸਿੱਧਾ ਪਾਣੀ ਲੱਗ ਗਿਆ, ਜਾਲਾ ਮਰ ਜਾਣਾ, ਤਾਂ ਕੋਕੋਪਿਟ ਚੜਾ ਦਿੰਦੇ ਉੱਤੇ ਹਲਕੀ।
ਹਾਂ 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 ਹਾਂ। ਠੀਕ ਆ।
ਉਹ ਚਾਰ ਨੰਬਰ 'ਚ ਹੋਇਆ।
ਠੀਕ ਹੈ। ਅੱਛਾ, ਇਹ ਚਾਰ ਨੰਬਰ ਦੇ ਵਿੱਚ ਆ। ਠੀਕ ਹੈ। ਹੂੰ ਹੂੰ ਹੂੰ।
ਤਾਂ ਜਿਵੇਂ ਮੰਨ ਲਓ ਇਹ ਪੂਰਾ ਤਾਮਝਾਮ ਏਸੀ ਉਸੀ ਸਾਰੇ ਮੇਨਟੇਨ ਕਰਨ ਵਾਸਤੇ ਲਾਏ ਹੋਏ ਨੇ ਇਹਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਹੂੰ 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 ਹੂੰ।
ਹਾਂ, ਹੁਣ ਪੂਰੀ ਤਰ੍ਹਾਂ ਉੱਪਰ ਆ ਗਿਆ ਜੀ।
ਅੱਛਾ। ਅੱਛਾ, ਉਸ ਤੋਂ ਪੂਰੀ ਤਰ੍ਹਾਂ ਹਾਂ ਜਾਲਾ ਉੱਪਰ ਆ ਗਿਆ ਇਹਦੇ ਵਿੱਚ।
ਇਹ ਜਾਲਾ ਹੁਣ ਪਿੰਨ ਬਣਨ ਲੱਗ ਗਿਆ।
ਅੱਛਾ।
ਉੱਥੇ ਜਾਲਾ ਸੀ ਮਾਈਸੀਲੀਅਮ, ਇਹ ਪਿੰਨ ਬਣ ਰਿਹਾ ਹੁਣ।
ਹਾਂ, ਠੀਕ ਹੈ। ਹੂੰ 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 ਹੂੰ।
ਇਹ ਹੌਲੀ ਹੌਲੀ ਪਹਿਲਾਂ ਮਟਰ ਦੇ ਦਾਣੇ ਵਾਂਗੂ ਨਿਕਲੇਗਾ।
ਅੱਛਾ।
ਹੁਣ ਇਹਦੇ 'ਚ ਆਪਾਂ ਸੀ ਓ ਟੂ ਕਲੀਅਰ ਕਰਦੇ ਹਾਂ।
ਅੱਛਾ, ਸੀ ਓ ਟੂ ਕਲੀਅਰ, ਹਾਂ ਇਹ ਇਹ ਠੰਡਾ ਹੈ ਨਾ।
ਹਾਂ, ਇਹਦੀ ਹੁਣ ਸੀ ਓ ਟੂ ਬਿਲਕੁਲ ਕਲੀਅਰ ਹੈ।
ਹਾਂ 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 ਹਾਂ।
ਜਿਵੇਂ ਜਿਵੇਂ ਸੀ ਓ ਟੂ ਕਲੀਅਰ ਹੋਏਗੀ, ਉਦਾਂ ਉਦਾਂ mashroom ਨੂੰ ਸ਼ੇਪ ਮਿਲੇਗੀ।
ਅੱਛਾ। ਹਾਂਜੀ, ਠੀਕ ਹੈ।
ਹੁਣ ਅੱਗੇ ਤੁਹਾਨੂੰ ਦਿਖਾਉਂਦਾ ਮੈਂ, ਅਗਲੇ ਰੂਮ 'ਚ ਆਪਣੀ mashroom ਸ਼ੇਪ ਆ ਚੁੱਕੀ ਪੂਰੀ ਤਰ੍ਹਾਂ।
ਅੱਛਾ, ਠੀਕ ਹੈ ਜੀ। ਹੂੰ ਹੂੰ ਹੂੰ। ਤਾਂ ਜਦ ਪੁੱਤ ਕਰਾਉਂਦਾ ਤੁਹਾਡੇ ਨਾਲ ਕੰਮ ਫਿਰ ਫਿਰ ਫੀਲ ਕੀ ਹੁੰਦਾ ਇੱਕ ਪਿਓ ਨੂੰ?
ਹਾਂਜੀ ਹਾਂਜੀ।
ਤਾਂ ਕਹਿੰਦੇ ਸਭ ਤੋਂ ਬੜਾ ਹੌਸਲਾ ਹੀ ਪੁੱਤ ਦਾ ਹੁੰਦਾ।
ਇੱਕ ਗਰਵ ਤਾਂ ਹੁੰਦਾ ਹੀ ਹੈ ਜੀ, ਬਿਲਕੁਲ ਗਰਵ ਤਾਂ ਹੁੰਦਾ ਹੀ ਹੈ, ਪੂਰਾ ਗਰਵ ਹੁੰਦਾ ਹੈ।
ਹੂੰ। ਹਾਂ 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 ਹਾਂ।
ਕਿੱਥੇ ਇਕੱਲਾ ਸੀ, ਹੁਣ ਇਹ ਨਾਲ ਖੜਦਾ, ਮੈਨੂੰ ਲੋੜ ਹੀ ਨਹੀਂ ਪੈਂਦੀ।
ਹਾਂ।
ਹਫ਼ਤੇ 'ਚ ਮੈਂ ਸਿਰਫ ਇੱਕ ਜਾਂ ਦੋ ਦਿਨ ਆਉਂਦਾ, ਸਾਰਾ ਇਹੀ ਸਾਂਭਦਾ, ਇੱਥੇ ਹੀ ਰਹਿੰਦਾ ਹੈ।
ਅੱਛਾ। ਹਾਂ।
ਛੇ ਛੇ ਮਹੀਨੇ ਹੋ ਜਾਂਦੇ ਇਹਨੂੰ ਘਰੇ ਆਇਆ।
ਅੱਛਾ, ਇੱਥੇ ਹੀ ਰਹਿੰਦੇ ਨੇ, ਇੱਥੇ ਹੀ ਜੀ ਲੱਗਣ ਲੱਗ ਗਿਆ ਫਿਰ, ਕਹਿੰਦੇ ਜੱਟਾਂ ਦੇ ਪੁੱਤਾਂ ਵਾਂਗ ਹੈ ਕਿ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਇਹਦੇ 'ਚ ਜਿੱਦਾਂ
ਠੀਕ ਹੈ। ਅੱਛਾ, ਇੱਧਰਲੇ ਪਾਸੇ ਬਣ ਗਈ ਤੇ ਕੰਮ ਕਰ ਰਹੇ ਨੇ ਬਾਈ ਹੈ ਜੀ।
ਹਾਂ ਮਾਲ ਕੱਟਣਾ ਸ਼ੁਰੂ ਹੋ ਗਿਆ ਇਹਦੇ।
ਹੂੰ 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 ਹੂੰ। ਠੀਕ ਹੈ ਜੀ, ਆ ਜਾਓ। ਤਾਂ ਉਸ ਤੋਂ ਬਾਅਦ ਵਾਲਾ ਪ੍ਰੋਸੈਸ ਚ ਮਟਰ ਦੇ ਦਾਣੇ ਵਾਂਗ ਜਿਹੜੀ ਤੁਸੀਂ ਕਹਿੰਦੇ ਹੋ ਇਹ ਆਉਣੀ ਸ਼ੁਰੂ ਹੋ ਗਈ।
ਹਾਂ, ਆ ਆ ਛੋਟੇ ਛੋਟੇ ਆਉਣ ਲੱਗ ਗਏ ਨਾ। ਹੁਣ ਜਿੱਦਾਂ ਆਹ ਸਾਈਜ਼ ਹੈ, ਇਹ ਸ਼ਾਮ ਤੱਕ ਕੱਟਣ ਜੋਗਾ ਹੋ ਜਾਏਗਾ।
ਹੂੰ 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 ਹੂੰ। ਹਾਂ। ਅੱਛਾ, ਇਹ ਸ਼ਾਮ ਤੱਕ ਕੱਟਣ ਜੋਗਾ ਹੋ ਜੂ।
ਹਾਂ, ਡੇਲੀ ਮਤਲਬ ਹੁਣ ਇਹਦੇ ਤੋਂ ਅਸੀਂ ਡੇਲੀ ਤੋੜੀ ਜਾਣਾ।
ਠੀਕ ਹੈ। ਅੱਛਾ।
ਅਸੀਂ ਸ਼ਾਮ ਤੱਕ ਤੋੜਨਾ, ਕੱਲ ਸਵੇਰੇ ਫੇਰ ਆ ਜਾਣਾ।
ਹੂੰ ਹੂੰ। ਅੱਛਾ।
ਹੁਣ ਜਿੱਦਾਂ ਇਹਦੀ ਕੱਲ ਰਾਤੀ ਤੁੜਾਈ ਹੋਈ ਸੀ, ਅੱਜ ਹੁਣ ਫੇਰ ਤਿਆਰ ਹੈ।
ਹਾਂ ਹਾਂ ਹਾਂ। ਅੱਛਾ, ਇਹ ਰਾਤ ਤੜਾਈ ਹੋਈ ਹੋਈ ਹੈ ਇਹਨਾਂ ਦੀ।
ਹਾਂਜੀ ਹਾਂਜੀ, ਹੁਣ ਅੱਜ ਰਾਤੀ ਫੇਰ ਤੁੜਾਈ ਹੋਏਗੀ, ਮੰਡੀ ਚਲਾ ਜਾਏਗਾ, ਕੱਲ ਰਾਤੀ ਫੇਰ ਤੁੜਾਈ।
ਹੂੰ ਹੂੰ। ਠੀਕ ਹੈ। ਹੂੰ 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 ਹੂੰ। ਇਹਦੇ ਵਿੱਚ ਜਿਵੇਂ ਮੰਨ ਲਓ ਆਪਾਂ ਕਹਿੰਦੇ ਆ ਵੀ ਜਿਹੜੇ ਹੋਰ ਰੇਹਾਂ ਸਪਰੇਹਾਂ ਪੈਂਦੀਆਂ ਨੇ, ਇਹਦੇ ਵਿੱਚ ਕੁਝ ਹੁੰਦਾ ਇਦਾਂ? ਕੀ ਪਾਉਂਦੇ?
ਨਹੀਂ, ਇਦਾਂ ਦਾ ਕੁਝ ਨਹੀਂ ਜੀ। ਇੱਕ ਦੋ ਕੈਮੀਕਲ ਪੈਂਦੇ ਆ, ਉਹ ਵੀ ਜ਼ਮੀਨ ਦੇ ਉੱਪਰ ਅਸੀਂ ਪਾਉਂਦੇ ਆ ਵੀ ਕੀੜਾ ਪਤੰਗਾ ਕੋਈ ਅੰਦਰ ਨਾ ਰਵੇ, ਜ਼ਮੀਨ ਤੇ ਥੱਲੇ ਪਾਉਂਦੇ ਹਾਂ।
ਹਾਂ। ਥੱਲੇ। ਅੱਛਾ। ਹੂੰ ਹੂੰ। ਅੱਛਾ, ਥੱਲੇ ਹੀ ਪਾਉਣਾ ਪੈਂਦਾ, ਇਹਦੇ ਵਿੱਚ ਕੁਝ ਨਹੀਂ ਪੈਂਦਾ।
ਹਾਂ, ਇਹਦੇ ਵਿੱਚ ਸਿੰਪਲ ਪਾਣੀ ਲੱਗਦਾ ਹੈ, ਉਹਦੇ 'ਚ ਬਲੀਚਿੰਗ ਵਗੈਰਾ ਪੈਂਦੀ ਮਾੜੀ ਮੋਟੀ, ਪਾਊਡਰ ਜਿਹੜਾ ਬਲੀਚਿੰਗ ਦਾ ਹੁੰਦਾ, ਬਸ ਉਹੀ ਪੈਂਦਾ ਜੀ।
ਹਾਂ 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 ਹਾਂ। ਠੀਕ ਹੈ। ਅੱਛਾ, ਇਹਦੇ ਵਿੱਚ ਯਾਨੀ ਕਿ ਪਾਣੀ ਪਾਣੀ ਕਿਵੇਂ ਪਾਉਂਦੇ ਹੋ ਫਿਰ ਤੁਸੀਂ?
ਫੁਹਾਰੇ ਨਾਲ ਜੀ।
ਜਾਂ ਫੁਹਾਰੇ ਨਾਲ ਮਾੜਾ ਮਾੜਾ ਪਾਣੀ ਲੱਗਦਾ।
ਉਹ ਹਾਂ, ਮਾੜਾ ਮਾੜਾ ਫੁਹਾਰੇ ਨਾਲ ਉਹ ਟੱਪ ਦੇ ਵਿੱਚ ਭਰ ਕੇ ਬਾਹਰ ਰੱਖ ਲਈਦਾ, ਉਹ ਫੁਹਾਰਾ ਲੇਬਰ ਆਪਣੇ ਆਪ ਫੁਹਾਰੇ ਨਾਲ।
ਹੂੰ ਹੂੰ ਹੂੰ। ਠੀਕ ਹੈ। ਹਾਂ ਹਾਂ। ਹੂੰ ਹੂੰ। ਜਿਵੇਂ ਪੰਜਾਬ ਦੇ ਵਿੱਚ ਆਪਾਂ ਕਹਿੰਦੇ ਆ ਖੇਤੀ ਸੰਕਟ ਹੈ, ਖੇਤੀ ਦੇ ਵਿੱਚ ਹੁਣ ਜਿਵੇਂ ਮੰਨ ਲਓ ਤੁਸੀਂ ਕਿਸਾਨ ਜ਼ਿਆਦਾਤਰ ਬਚਦਾ ਨਹੀਂ ਕਹਿੰਦੇ ਕੁਛ, ਤੇ ਮੰਨ ਲਓ ਇਹ ਚੀਜ਼ ਤੁਸੀਂ ਕਰਦੇ ਹੋ, ਇਹਦੇ ਵਿੱਚ ਮੁਨਾਫਾ ਕਿੰਨਾ ਕਾ?
ਮੁਨਾਫਾ ਪੂਰਾ ਮੁਨਾਫਾ ਹੀ ਹੈ ਜੀ। ਤੁਸੀਂ ਮੰਨ ਕੇ ਚਲੋ ਤੀਹ ਤੋਂ ਪੈਂਤੀ ਪਰਸੈਂਟ ਮੁਨਾਫਾ ਹੈਗਾ, ਪਰ ਅਗਰ ਕਿਸਾਨ ਹਾਈਟੈਕ ਵੱਲ ਨੂੰ ਤੁਰਨਗੇ ਤਾਂ ਪੰਜਾਬ ਦੀ ਹੋਰ ਤਰੱਕੀ ਵੱਧ ਹੋਊਗੀ, ਕਿਉਂਕਿ ਅੱਜ ਕੱਲ੍ਹ ਜਿਹੜਾ ਜ਼ਮਾਨਾ ਉਹ ਨਹੀਂ ਰਿਹਾ ਵੀ ਆਪਾਂ ਇੱਕ ਕਿੱਲੇ ਦੇ ਵਿੱਚ ਆਲੂ ਉਗਾ ਲਏ ਜੀ, ਉਹ ਕੀ ਚਾਲੀ ਪੰਜਾਹ ਹਜ਼ਾਰ ਰੁਪਏ ਦੇ ਆਲੂ ਹੋ ਗਏ।
ਹਾਂ ਹਾਂ ਹਾਂ। ਹੂੰ। ਹਾਂ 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 ਹਾਂ।
ਇਹਦੇ ਤੁਸੀਂ ਇੱਕ ਕਿੱਲੇ ਚੋਂ ਚਾਹੇ ਪੰਜਾਹ ਲੱਖ ਦਾ ਮਾਲ ਕੱਢ ਲਓ।
ਅੱਛਾ, ਇੱਕ ਕਿੱਲੇ ਚੋਂ ਪੰਜਾਹ ਲੱਖ ਦੀ mashroom ਕੱਢ ਸਕਦੇ ਆ।
ਆਪਣੀ ਆਪਣੀ ਟੋਟਲ ਜਗ੍ਹਾ ਇੱਕ ਕਿੱਲਾ ਹੀ ਹੈ ਜੀ,
ਅੱਛਾ, ਇਹ ਟੋਟਲ ਫੈਕਟਰੀ ਆ ਜਿਹੜੀ ਇੱਕ ਕਿੱਲੇ 'ਚ ਹੈ।
ਇੱਕ ਕਿੱਲੇ ਦਾ, ਤੇ ਆਪਣੀ ਡੇਲੀ ਦੀ ਐਵਰੇਜ ਜਿਹੜੀ ਹੈਗੀ ਹੈ ਪੰਦਰਾਂ ਸੌ ਤੋਂ ਅਠਾਰਾਂ ਸੌ ਕਿੱਲੋ ਦੀ ਹੈਗੀ ਹੈ।
ਹਾਂ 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 ਹਾਂ। ਹਾਂ। ਪੰਦਰਾਂ ਸੌ ਤੋਂ ਅਠਾਰਾਂ ਸੌ ਕਿੱਲੋ ਪ੍ਰੋਡਿਊਸ ਕਰਦੇ ਹੋ ਹਰ ਰੋਜ਼।
ਹਾਂ, ਡੇਲੀ। ਹਾਂਜੀ, ਤੇ ਰੇਟ ਮੰਡੀ ਦਾ ਜਿੱਦਾਂ ਕਿਸੇ ਦਿਨ ਇੱਕ ਸੌ ਵੀਹ ਵੀ ਹੈਗਾ, ਕਿਸੇ ਦਿਨ ਇੱਕ ਸੌ ਤੀਹ ਵੀ ਹੈਗਾ, ਕਿਸੇ ਦਿਨ ਇੱਕ ਸੌ ਚਾਲੀ ਵੀ ਹੈਗਾ।
ਠੀਕ ਹੈ। ਤਾਂ ਹਾਂ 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 ਹਾਂ।
ਕਈ ਵਾਰ ਸੀਜ਼ਨ ਜਿਹਨੂੰ ਕਹਿ ਦਿੰਦੇ ਅਸੀਂ ਗਰਮੀਆਂ ਦਾ ਸੀਜ਼ਨ, ਦੋ ਸੌ ਰੁਪਏ, ਦੋ ਸੌ ਦਸ ਰੁਪਏ ਵੀ ਰੇਟ ਚਲਾ ਜਾਂਦਾ।
ਹੂੰ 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 ਹੂੰ। ਅੱਛਾ।
ਸਾਨੂੰ ਖਰਚਾ ਤਾਂ ਉਹੀ ਹੈ।
ਹੂੰ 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 ਹੂੰ।
ਜੇ ਅਸੀਂ ਘਰ ਦੀ ਕੋਸਟ ਕਰੀਏ ਤਾਂ ਪੰਜਾਹ ਤੋਂ ਪਚਵੰਜਾ ਰੁਪਏ।
ਜੇ ਮੰਨ ਲਓ ਮਾਰਕੀਟਿੰਗ ਹੈ ਇਹਦੀ ਹੁਣ, ਇਸ ਤੋਂ ਬਾਅਦ ਤੇ ਇੱਥੇ ਤਿਆਰ ਹੋ ਜਾਂਦੀਆਂ, ਇਸ ਤੋਂ ਬਾਅਦ ਮਾਰਕੀਟ ਵਾਸਤੇ ਜਾਂਦੀਆਂ ਨੇ ਇਹ।
ਮਾਰਕੀਟ ਵਾਸਤੇ ਸਾਨੂੰ ਲੋੜ ਹੀ ਨਹੀਂ ਹੈਗੀ ਜੀ। ਮਾਰਕੀਟ ਸਵੇਰੇ ਮੰਡੀ ਵਾਲਿਆਂ ਦੇ ਫੋਨ ਆਉਣਾ ਸ਼ੁਰੂ ਹੋ ਜਾਂਦੇ, ਕਿੰਨਾ ਮਾਲ ਹੈ।
ਅੱਛਾ, ਲੈ ਕੇ ਵੀ ਆਪ ਜਾਂਦੇ ਨੇ।
ਉਹਨਾਂ ਦੀਆਂ ਗੱਡੀਆਂ ਆਉਂਦੀਆਂ, ਆਪ ਲੈ ਜਾਂਦੀਆਂ।
ਹੂੰ
ਅਸੀਂ ਸਿੱਧਾ ਸਾਡਾ ਕੰਮ ਹੈ ਸਿਰਫ ਪੈਕਿੰਗ ਤੱਕ।
ਹੂੰ ਹੂੰ। ਅੱਛਾ, ਪੈਕਿੰਗ ਤੱਕ।
ਵੇਚਣ ਚ ਵੇਚਣ ਚ ਤਾਂ ਕੋਈ ਸਿਰਦਰਦੀ ਹੈ ਹੀ ਨਹੀਂ ਇਹਨੂੰ।
ਹਾਂ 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 ਹਾਂ
ਵਿਕਿਆ ਤਾਂ ਪਹਿਲਾਂ ਹੀ ਹੋਇਆ। ਜੇ ਤੁਹਾਡੇ ਕੋਲ ਸੌ ਕਿਲੋ ਮਾਲ ਨਿਕਲ ਰਿਹਾ ਤਾਂ ਮੰਡੀ ਪੰਜ ਸੌ ਮੰਗ ਰਹੀ ਹੈ।
ਹਾਂ। ਅੱਛਾ, ਇੰਨੀ ਡਿਮਾਂਡ ਇੰਨੀ ਆ ਜਾਣੀ ਕਿ।
ਤੁਸੀਂ ਬਿਲਕੁਲ ਹੈਗੀ ਹੈ ਜੀ, ਤੁਸੀਂ ਕਿੱਥੋਂ ਪੂਰੀ ਕਰ ਲੋਗੇ?
ਅੱਛਾ। ਹੂੰ।
ਸਿਰਫ ਦੋ ਤਿੰਨ ਮਹੀਨੇ ਥੋੜ੍ਹੀ ਜਿਹੀ ਡਿਮਾਂਡ ਘਟਦੀ ਹੈ, ਜਦੋਂ ਕੱਚੇ ਸ਼ੈੱਡ ਲੱਗ ਜਾਂਦੇ ਆ ਸਰਦੀਆਂ ਦੇ ਵਿੱਚ, ਉਹ ਵੀ ਡਿਮਾਂਡ ਪੂਰੀ ਰਹਿੰਦੀ ਹੈ।
ਹਾਂ ਹਾਂ ਹਾਂ।
ਮੈਂ ਇਹ ਨਹੀਂ ਕਹਿ ਸਕਦਾ ਕਿ ਹੁਣ ਜਿਵੇਂ ਅੱਜ ਅੱਜ ਦੀ ਡੇਟ 'ਚ ਵੀ ਇੱਕ ਸੌ ਤੀਹ ਪੈਂਤੀ ਰੁਪਏ ਰੇਟ, ਇੱਕ ਸੌ ਤੀਹ ਪੈਂਤੀ ਰੁਪਏ ਰੇਟ ਅੱਜ ਦੀ ਡੇਟ 'ਚ ਵੀ ਹੈਗਾ, ਪਰ ਜਦ ਕਿ ਡਿਮਾਂਡ ਹੈ ਤਾਂ ਹੀ ਰੇਟ ਹੈ।
ਅੱਛਾ, ਠੀਕ ਹੈ। ਹੂੰ ਹੂੰ ਹੂੰ।
ਅਗਰ
ਤਾਂ ਤਾਂ ਇਸ ਦੇ ਨਾਲ ਜਿਵੇਂ ਮੰਨ ਲਓ ਹੋਰ ਇਸ ਤੋਂ ਅੱਗੇ ਕੋਈ ਪ੍ਰੋਸੈਸਿੰਗ ਹੁੰਦੀ ਆ?
ਹਾਂ,
ਹੂੰ। ਅੱਛਾ, ਇਸ ਤੋਂ ਅੱਗੇ ਪੈਕਿੰਗ ਹੁੰਦੀ ਆ। ਚਲੋ ਆਜੋ, ਪੈਕਿੰਗ ਦੇਖਦੇ ਆ ਫਿਰ ਆਪਾਂ ਨਾ ਜਿੱਥੇ ਹੁੰਦੀ ਆ। ਤਾਂ ਇੱਥੇ ਪੈਕਿੰਗ ਹੁੰਦੀ ਆ ਸਾਰੀ ਇਹ।
ਹਾਂਜੀ, ਸਾਰੀ ਟੋਟਲੀ ਪੈਕਿੰਗ ਹੈ।
ਠੀਕ ਆ, ਠੀਕ ਆ, ਠੀਕ ਆ।
ਪਹਿਲਾਂ ਕਟਿੰਗ ਹੋ ਗਈ, ਅੰਦਰੋਂ ਡੱਬੀਆਂ ਵਾਲੀ ਉਹ ਕਰੇਟਾਂ ਬਣ ਕੇ ਆ ਜਾਂਦੀਆਂ।
ਹੂੰ ਹੂੰ। ਅੱਛਾ, ਅੰਦਰੋਂ ਕਰੇਟਾਂ ਦੇ ਵਿੱਚ ਇਦਾਂ ਡੱਬੀਆਂ 'ਚ ਪੈਕਿੰਗ ਹੁੰਦਾ।
ਹਾਂਜੀ, ਉਸ ਤੋਂ ਬਾਅਦ ਫਿਰ ਉਹ ਉੱਥੇ ਵੇਟ ਕਰਦੇ ਆ ਤੇ ਉਹਨੂੰ ਸਾਫ਼ ਕਰ ਲੈਂਦੇ ਆ ਵੀ ਜਿਵੇਂ ਜ਼ਿਆਦਾ ਮਿੱਟੀ ਹੈਗੀ ਹੈ।
ਹੂੰ ਹੂੰ ਹੂੰ। ਅੱਛਾ, ਹਵਾ ਜੀ ਮਾਰਨੇ ਵਾਲਾ।
ਹਾਂਜੀ ਹਾਂਜੀ, ਉਸ ਤੋਂ ਬਾਅਦ ਬਸ ਪੈਕਿੰਗ ਹੋ ਗਏ ਤਿਆਰ ਗੱਤੇ ਦੇ ਡੱਬੀਆਂ 'ਚ, ਇੱਦਾਂ ਸਿੱਧਾ ਹੀ ਮੰਡੀ।
ਹੂੰ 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 ਹੂੰ। ਅੱਛਾ, ਇੱਧਰ ਪੈਕਿੰਗ ਕਰਦੇ ਆ।
ਹਾਂ
ਜੇ ਮੈਂ ਪੁੱਛਾਂ, ਜਿਵੇਂ ਮੰਨ ਲਓ ਹੁਣ ਤੁਸੀਂ ਕਿਹਾ ਕੈਨੇਡਾ ਛੱਡ ਕੇ ਤੁਹਾਡੇ ਮੁੰਡੇ ਨੇ ਹਨਾ ਇੱਥੇ ਉਹ ਕੀਤਾ, ਕਿੰਨੇ ਬੰਦਿਆਂ ਨੂੰ ਰੁਜ਼ਗਾਰ ਕਿੰਨੇ ਬੰਦਿਆਂ ਨੂੰ ਦੇ ਰਹੇ ਹੋ, ਕਿੰਨੇ ਟਾਈਮ ਤੋਂ ਕੰਮ ਕਰਦੇ ਨੇ ਸਾਰੇ?
ਬਿਲਕੁਲ। ਆਹ ਦੇਖੋ ਜੀ, ਆਹ ਸਾਰੇ ਆਪਣੇ ਕੋਲ ਪੁਰਾਣੇ ਆ ਜੀ।
ਅੱਛਾ, ਇਹ ਸਾਰੇ ਪੁਰਾਣੇ ਨੇ।
ਇਹ ਕੱਚੇ ਸ਼ੈੱਡਾਂ ਤੋਂ ਹੈ ਜੀ ਆਪਣੇ ਕੋਲ।
ਅੱਛਾ, ਜਦੋਂ ਕੱਚਾ ਕ- ਸ਼ੁਰੂਆਤੀ ਦੌਰ ਦੇ ਨੇ।
ਹਾਂਜੀ, ਇਹ ਸਾਡੇ ਗੇਟਮੈਨ ਅੰਕਲ ਹੈ ਜੀ।
ਹੂੰ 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 ਹੂੰ। ਹਾਂ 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 ਹਾਂ
ਉਹ ਮੁੰਡਾ ਸਾਡਾ ਸੂਰਜ ਵੈਲਡਿੰਗ ਵਾਲਾ, ਸਾਰਾ ਜਿੰਨਾ ਸ਼ੈੱਡ should ਪਾਏ ਸਾਰੇ ਉਹ ਮੁੰਡੇ ਨੇ ਪਾਏ।
ਹਾਂ ਹਾਂ ਹਾਂ।
ਆਹ ਮੁੰਡਾ ਜੇਸੀਬੀ ਵਾਲਾ ਸ਼ੁਰੂ ਤੋਂ ਜੀ।
ਅੱਛਾ, ਉਹ ਮੁੰਡੇ ਨੇ ਪਾਏ। ਠੀਕ ਹੈ ਜੀ।
ਆਹ ਦੋਨੋਂ ਜਿਹੜੇ ਪੁਰਾਣੇ ਆਪਣੇ ਉਹਦੇ 'ਚ ਤੂੜੀ ਵਾਲੇ, ਜਿਹੜੇ ਸ਼ੁਰੂ ਤੋਂ ਕੱਚੇ ਸ਼ੈੱਡਾਂ 'ਚ ਤੂੜੀ ਨੂੰ ਸਾਂਭਦੇ ਸੀ।
ਹੂੰ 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 ਹੂੰ। ਯਾਨੀ ਕਿ ਮੰਨ ਲਓ ਸ਼ੁਰੂਆਤੀ ਦੌਰ ਦੇ ਸਾਥੀ ਨੇ ਤੁਹਾਡੇ ਸਾਰੇ ਇਹ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਮੰਨ ਲਓ ਜੇ ਅ, ਕਿੰਨੇ ਬੰਦਿਆਂ ਨੂੰ ਸਾਰਾ ਜੇ ਓਵਰਆਲ ਪੁੱਛਾਂ ਮੈਂ, ਕਿੰਨੇ ਬੰਦਿਆਂ ਨੂੰ?
ਸਵਾ ਕੁ ਸੌ ਬੰਦਾ ਹੋਏਗਾ ਜੀ।
ਸਵਾ ਸੌ ਬੰਦੇ ਨੂੰ ਰੁਜ਼ਗਾਰ ਦੇ ਰਹੇ ਹੋ ਇੱਕ ਪਿੰਡ ਦੇ ਵਿੱਚ ਰਹਿ ਕੇ, ਹੈ ਨਾ?
ਹਾਂਜੀ ਹਾਂਜੀ, ਬਿਲਕੁਲ।
ਤਾਂ ਬਾਈਆਂ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਕਿੰਨੇ ਟਾਈਮ ਤੋਂ ਕੰਮ ਕਰਦੇ ਹੋ ਜੀ ਇੱਧਰ?
ਮੈਨੂੰ ਤਿੰਨ ਸਾਲ ਤੋਂ ਉੱਤੇ ਹੋ ਗਏ।
ਤਿੰਨ ਸਾਲ ਤੋਂ ਉੱਪਰ ਹੋ ਗਏ ਜੀ।
ਹਾਂਜੀ
ਤਾਂ ਮੰਨ ਲਓ ਇੱਕ ਜਿਹੜੇ ਕੈਨੇਡਾ ਜਾਈ ਜਾਂਦੇ ਨੇ ਹਨਾ ਬੰਦੇ ਆਪਣੇ, ਇਹ ਇੱਥੇ ਰਹਿ ਕੇ ਤੁਹਾਨੂੰ ਰੁਜ਼ਗਾਰ ਦੇ ਰਹੇ ਨੇ, ਨਾਲੇ ਆਪਣਾ ਰੁਜ਼ਗਾਰ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਇੱਥੇ ਰੁਜ਼ਗਾਰ ਸਾਨੂੰ ਵਧੀਆ ਮਿਲ ਰਿਹਾ ਜੀ, ਬਾਹਰ ਜਾਣ ਦੀ ਸਾਨੂੰ ਲੋੜ ਹੀ ਨਹੀਂ, ਇੱਥੇ ਕੰਮ ਕਰੀ ਵਧੀਆ ਚੱਲੀ ਜਾਂਦਾ ਸਾਡਾ ਜੀ।
ਹੂੰ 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 ਹੂੰ।
ਹਾਂਜੀ।
ਠੀਕ ਹੈ। ਤਾਂ ਇੱਧਰ ਬਾਈ ਤੁਸੀਂ ਬਾਈ ਜੀ ਕੀ ਕੰਮ ਕਰਦੇ ਹੋ ਇੱਥੇ?
ਮੇਰਾ ਵੈਲਡਿੰਗ ਦਾ ਕੰਮ ਜੀ ਇੱਥੇ।
ਅੱਛਾ, ਵੈਲਡਿੰਗ ਦਾ ਕੰਮ ਕਰਦੇ ਹੋ।
ਹਾਂਜੀ, ਦੋ ਤਿੰਨ ਸਾਲ ਹੋ ਗਏ ਇੱਥੇ ਹੀ ਕੰਮ ਸ਼ੁਰੂ ਕਰਦੇ ਪਿਆ।
ਹੂੰ ਹੂੰ ਹੂੰ
ਕੱਚੇ ਸ਼ੈੱਡਾਂ ਸੀਗੇ, ਹੁਣ ਪੱਕੇ ਸ਼ੈੱਡ ਪਾਏ ਸਾਰੇ ਹੀ।
ਹੂੰ ਹੂੰ। ਤਾਂ ਉਹ ਤਾਂ ਕਹਿ ਰਹੇ ਨੇ, ਕਹਿੰਦੇ ਸ਼ੁਰੂਆਤੀ ਦੌਰ ਦੇ ਸਾਥੀ ਨੇ, ਕਹਿੰਦੇ ਜਦੋਂ ਅਸੀਂ ਕੱਚੇ ਤੋਂ ਸ਼ੁਰੂ ਕੀਤਾ ਸੀ, ਹਨਾ? ਹੂੰ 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 ਹੂੰ।
ਹਾਂਜੀ ਹਾਂਜੀ, ਸਾਰਾ ਕੁਛ ਸ਼ੁਰੂ ਤੋਂ ਨਾਲ ਇਹਨਾਂ ਦੇ ਕੀਤਾ ਜੀ ਆਪਾਂ ਜੀ ਨਾਲ।
ਅੱਛਾ, ਪੱਕੇ ਹੀ ਹੋ ਇਹਨਾਂ ਨਾਲ ਹੀ ਹੋ, ਯਾਨੀ ਕਿ ਇੱਕ ਫੈਮਿਲੀ ਵਾਂਗ ਕੰਮ ਆ।
ਹਾਂਜੀ। ਯਾਰ ਫੈਮਿਲੀ ਮੈਟਰ ਹੀ ਇਹਨਾਂ ਨਾਲ ਸਾਰਾ ਜੀ, ਇਹੀ ਗੱਲ ਜੀ, ਕੋਈ ਚੱਕਰ ਨਹੀਂ ਜੀ।
ਹਾਂ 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 ਹਾਂ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਤਾਂ ਬਾਈ ਤੁਸੀਂ ਕੀ ਕੰਮ ਕਰਦੇ ਹੋ ਇੱਥੇ?
ਸਹੀ ਲੇਬਰ 'ਤੇ ਹੀ ਕੰਮ ਕਰਦਾ ਜੀ।
ਠੀਕ ਹੈ ਜੀ। ਤੁਸੀਂ ਵੀ ਇੱਥੇ ਏਰੀਆ ਇਹੀ ਆ ਤੁਹਾਡਾ?
ਹਾਂਜੀ।
ਹੂੰ ਹੂੰ ਤਾਂ ਤੁਸੀਂ ਬਾਈ?
ਇਹ ਜੇ ਸੀ ਬੀ ਦਾ ਜੀ।
ਇਹ ਤੁਸੀਂ ਜੇਸੀਬੀ ਦਾ ਕੰਮ ਕਰ, ਜੇਸੀਬੀ ਚਲਾਉਂਦੇ ਹੋ।
ਹਾਂਜੀ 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 ਹਾਂਜੀ।
ਹੂੰ ਹੂੰ ਹੂੰ। ਕਿਵੇਂ ਅਹ, ਇਹਨਾਂ ਨਾਲ ਕੰਮ ਕਰਕੇ ਕਿਵੇਂ ਦਾ ਫੀਲ ਹੁੰਦਾ ਤੁਹਾਨੂੰ?
ਬਹੁਤ ਵਧੀਆ ਜੀ।
ਹੂੰ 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 ਹੂੰ।
ਹਾਂਜੀ।
ਠੀਕ ਹੈ ਜੀ।
ਠੀਕ।
ਤਾਂ ਇੱਧਰ ਦਾਦਾ ਜੀ ਵੀ ਪਹੁੰਚ ਗਏ। ਦਾਦਾ ਜੀ, ਸਤਿ ਸ੍ਰੀ ਅਕਾਲ। ਹੂੰ ਹੂੰ ਹੂੰ।
ਸਤਿ ਸ਼੍ਰੀ ਅਕਾਲ।
ਤਾਂ ਪੁੱਤ ਤੇ ਪੋਤੇ ਨੇ ਰਲ ਕੇ ਕਹਿੰਦੇ ਛੋਟਾ ਕੰਮ ਸ਼ੁਰੂ ਕੀਤਾ ਸੀਗਾ, ਐਡਾ ਵੱਡਾ ਕੰਮ ਸ਼ੁਰੂ ਕਰਤਾ, ਤਾਂ ਕਿਵੇਂ ਫੀਲ ਕਰਦੇ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਫੀਲ ਕਰਦੇ ਹਾਂ ਜੀ।
ਹੂੰ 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 ਹੂੰ।
ਇਹਨਾਂ ਇਹਨਾਂ ਦੀ ਇੱਛਾ ਸੀ ਕਿ ਬਈ ਅਸੀਂ ਮੈਂ ਇਹ ਕੰਮ ਕਰਨਾ ਹੈਗਾ।
ਹੂੰ। ਹਾਂ ਹਾਂ ਹਾਂ।
ਮੈਂ ਕਿਹਾ ਕਰੋ, ਬੜੀ ਖੁਸ਼ੀ ਨਾਲ ਕਰੋ।
ਹੂੰ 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 ਹੂੰ।
ਬੜੇ ਅੱਛੇ ਢੰਗ ਨਾਲ ਇਹਨਾਂ ਨੇ ਸਟਾਰਟ ਕੀਤਾ।
ਹੂੰ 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 ਹੂੰ।
ਪਹਿਲੇ ਮੈਂ ਕਿਹਾ ਪਹਿਲੇ ਕਮ ਸੇ ਕਮ ਤੁਸੀਂ ਇਹ ਦੇਖੋ ਕਿ ਆਪਾਂ ਇੱਕਦਮ ਹਾਈ ਲੈਵਲ 'ਤੇ ਨਾ ਕੰਮ ਕਰੀਏ, ਪਹਿਲੇ ਸਟਾਰਟ ਤੁਸੀਂ ਇੱਕ ਤਰ੍ਹਾਂ ਦਾ ਛੋਟੇ ਕੰਮ ਤੋਂ ਸ਼ੁਰੂ ਕਰੋ।
ਹੂੰ। ਹਾਂ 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 ਹਾਂ। ਹੂੰ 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 ਹੂੰ।
ਇਹਨਾਂ ਨੇ ਫਿਰ ਕੱਚੇ ਸ਼ੈੱਡ ਲਾ ਕੇ ਉਹਦੇ 'ਚ ਕੰਮ ਸ਼ੁਰੂ ਕੀਤਾ।
ਹੂੰ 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 ਹੂੰ। ਹੂੰ ਹੂੰ।
ਉਸ ਤੋਂ ਸਾਨੂੰ ਰਿਸਪੋਂਸ ਅੱਛਾ ਮਿਲਾ।
ਹਾਂ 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 ਹਾਂ।
ਫਿਰ ਮੈਂ ਇਹਨਾਂ ਨੂੰ ਕਿਹਾ ਚਲੋ ਤੁਸੀਂ ਵੱਡਾ ਕੰਮ ਵਧਾ ਲਓ।
ਹੂੰ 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 ਹੂੰ।
ਫਿਰ ਇਹਨਾਂ ਨੇ ਵੱਡਾ ਕੰਮ ਕੀਤਾ ਹੈ।
ਜਾਣੀ ਕਿ ਬਾਪੂ ਨੇ ਥਾਪੜਾ ਦਿੱਤਾ, ਪੁੱਤ ਪੋਤੇ ਨੇ ਫਿਰ ਕੰਮ ਚੱਕਤਾ, ਟੀਸੀ ਤੇ ਲਿਆਤਾ ਹੈ ਜੀ।
ਹਾਂ, ਇਹ ਇਹਨੇ ਤਾਂ ਕਮਾਲ ਕਰ ਦਿੱਤੀ ਹੈ ਕਿ ਦੇਖੋ ਜੀ, ਪੜ੍ਹਨ ਦੀ ਉਮਰ ਅਤੇ ਘੁੰਮਣ ਫਿਰਨ ਦੀ ਉਮਰ ਆਏ ਸਮੇਂ ਅਤੇ ਇਹਨੇ ਪੜ੍ਹ ਵੀ ਰਿਹਾ ਨਾਲ ਔਰ ਨਾਲ ਇਤਨਾ ਵੱਡਾ ਕੰਮ ਸੰਭਾਲ ਰਿਹਾ ਹੈਗਾ।
ਹਾਂ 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 ਹਾਂ। ਹਾਂ ਹਾਂ ਹਾਂ। ਹਾਂ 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 ਹਾਂ।
ਸਾਰਾ ਅਕਾਊਂਟਸ ਦਾ ਕੰਮ ਇਹਦਾ, ਇੱਥੋਂ ਦਾ ਸਾਰਾ ਵਰਕਰਾਂ ਦਾ ਕੰਮ ਔਰ ਈਵਨ ਸਾਰੀ ਪ੍ਰੋਡਕਸ਼ਨ ਦਾ ਵਰਕ ਬੜੇ ਅੱਛੇ ਢੰਗ ਨਾਲ ਸੰਭਾਲ ਰਿਹਾ ਹੈਗਾ ਜੀ।
ਹੂੰ ਹੂੰ ਹੂੰ। ਹਾਂ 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 ਹਾਂ। ਸਾਰਾ ਜਾਣੀ ਕਿ ਅਠਾਰਾਂ ਸਾਲ ਦਾ ਕਹਿੰਦੇ ਤੁਹਾਡਾ ਪੋਤਾ।
ਅਠਾਰਾਂ ਸਾਲ ਦਾ।
ਅਠਾਰਾਂ ਸਾਲ ਦੇ ਬੱਚੇ ਨੂੰ ਤਾਂ ਅੱਜ ਕੱਲ੍ਹ ਮੈਂ ਕਹਿੰਦਾ ਵੀ ਆਪਾਂ ਕਹਿੰਦੇ ਆ ਕਾਲਜ ਜਾ ਤੂੰ, ਹਜੇ ਤੇਰਾ ਕੰਮ ਕਰਨ ਦਾ ਟਾਈਮ ਨਹੀਂ।
ਵਹੀ ਕਹਿ ਰਿਹਾ। ਬਿਲਕੁਲ। ਹਾਂਜੀ,
ਅੰਕਲ ਕਹਿੰਦੇ ਪੰਦਰਾਂ ਸਾਲ ਦੀ ਉਮਰ ਤੋਂ ਲੱਗਿਆ ਹੋਇਆ।
ਨਾਲ ਬੀ ਬੀ ਏ ਕਰ ਰਿਹਾ, ਪੜ੍ਹ ਰਿਹਾ।
ਅੱਛਾ, ਬੀ ਬੀ ਏ ਵੀ ਨਾਲ ਕਰ ਰਿਹਾ ਹਨਾ। ਹਾਂਜੀ ਹਾਂਜੀ ਹਾਂ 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 ਹਾਂ।
ਹਾਂਜੀ, ਇੱਥੇ ludhiana ਗਰੁੱਪ ਕਾਲਜ ਹੈਗਾ ਚੌਕੀ ਮਾਨ, ਉੱਥੇ ਬੀ ਬੀ ਏ ਵੀ ਕਰ ਰਿਹਾ।
ਹਾਂਜੀ ਹਾਂਜੀ ਬੀ ਬੀ ਏ ਵੀ ਕਰ ਰਿਹਾ, ਨਾਲ ਪੜ੍ਹ ਰਿਹਾ।
ਹਾਂ, ਹਾਂਜੀ ਹਾਂਜੀ ਹਾਂਜੀ।
ਤਾਂ anubhav ਪੁੱਤ ਤੇ ਪ- ਪੋਤੇ ਤੇ ਪਿਓ ਨੂੰ ਤੇ ਦਾਦੇ ਨੂੰ ਪੂਰਾ ਮਾਣ ਆ। ਕੀ ਕਹਿਣਾ ਚਾਹੁੰਦੇ ਹੋ?
ਖੁਸ਼ੀ ਹੁੰਦੀ।
ਹੂੰ ਹੂੰ ਹੂੰ, ਖੁਸ਼ੀ ਹੁੰਦੀ ਆ, ਪੂਰੀ ਖੁਸ਼ੀ ਹੁੰਦੀ ਆ।
ਹਾਂਜੀ।
ਹੂੰ ਹੂੰ। ਤਾਂ ਫਿਰ ਕਾਲਜ ਦਾ ਕਿਵੇਂ ਐਡਜਸਟਮੈਂਟ ਕਰਦੇ ਹੋ, ਜਿਵੇਂ ਤੁਸੀਂ ਕਾਲਜ ਦੇ ਵਿੱਚ ਜਾਂਦੇ ਹੋ?
ਕਾਲਜ 'ਚ ਮਹੀਨੇ 'ਚ ਪੰਜ ਛੇ ਦਿਨ ਜਾਈਦਾ।
ਅੱਛਾ, ਕਾਲਜ ਦੇ ਵਿੱਚ ਠੀਕ ਆ, ਆਹੀ ਕਾਲਜ ਆ ਕਹਿੰਦੇ ਆਪਣਾ ਹੈ।
ਐਕਚੁਅਲੀ ਭਾਈ ਸਾਹਿਬ ਵੀ ਨਾਲ ਹੀ ਇੱਥੇ ਰਹਿੰਦੇ ਨੇ ਨਾ ਇਹਨਾਂ, ਤੇ ਇਹ ਨਾਲ ਹੀ ਹੁੰਦੇ ਨੇ ਆਪਣੇ ਸਾਰਾ, ਮਤਲਬ ਪ੍ਰੋਡਕਸ਼ਨ ਤੱਕ ਇਹਨੇ ਦੇਖਣਾ ਹੁੰਦਾ, ਪ੍ਰੋਡਕਸ਼ਨ ਤੋਂ ਅੱਗੇ ਦਾ ਸਾਰਾ ਕੰਮ ਇਹਨਾਂ ਦਾ ਹੈ।
ਅੱਛਾ, ਠੀਕ ਹੈ ਜੀ। ਹੂੰ ਹੂੰ ਹੂੰ। ਅੱਛਾ। ਅੱਛਾ, ਪ੍ਰੋਡਕਸ਼ਨ ਤੋਂ ਅੱਗੇ ਦਾ ਬਾਈ ਜੀ ਤੁਹਾਡਾ ਕੰਮ ਸਾਰਾ, ਜਿਵੇਂ ਮੰਨ ਲਓ ਕੋਈ ਲੈਣ ਆਉਂਦਾ, ਸਾਰਾ ਸਿਸਟਮ ਹੈ ਨਾ।
ਹਾਂਜੀ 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 ਹਾਂਜੀ
ਹੂੰ
ਪੈਕਿੰਗ ਸਾਰਾ ਕੁਝ।
ਪੈਕਿੰਗ ਬੁਕਿੰਗ, ਕਟਾਈ, ਪੈਕਿੰਗ ਸਾਰਾ ਮੈਂ ਕਰ ਦੇਖਦਾ ਜੀ।
ਹੂੰ ਹੂੰ ਹੂੰ। ਹੂੰ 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 ਹੂੰ।
ਹਾਂਜੀ।
ਸਾਰਾ ਕੁਝ ਉਸ ਤੋਂ ਬਾਅਦ ਤੁਸੀਂ ਦੇਖਦੇ ਹੋ।
ਹਾਂਜੀ, ਸਾਰਾ।
ਹੂੰ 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 ਹੂੰ, ਠੀਕ ਆ। ਤਾਂ ਕਿਵੇਂ ਦਾ ਫੀਲ ਹੁੰਦਾ ਜਿਵੇਂ ਮੰਨ ਲਓ ਪੰਜਾਬ ਦੇ ਵਿੱਚ ਰਹਿ ਕੇ ਆਪਾਂ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ, ਆਪਣੇ ਲੋਕਾਂ ਵਾਸਤੇ ਕੰਮ ਕਰਦੇ ਹਾਂ, ਲੋਕ ਬਾਹਰ ਨੂੰ ਭੱਜੀ ਜਾਂਦੇ ਨੇ?
ਹਾਂਜੀ, ਨਹੀਂ ਨਹੀਂ, ਬਾਹਰ ਨੂੰ ਭੱਜਣ ਦੀ ਕੋਈ ਲੋੜ ਨਹੀਂ, ਇਹਦੇ ਬਹੁਤ ਸਕੋਪ ਹੈਗਾ ਜੀ।
ਹੂੰ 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 ਹੂੰ।
ਹਾਂਜੀ ਹਾਂਜੀ।
ਠੀਕ ਹੈ ਜੀ।
ਅਜੇ ਨਵਾਂ ਪ੍ਰੋਜੈਕਟ ਤੇ ਸੋਚ ਰਹੇ ਹੈਗੇ ਕਿ ਅਸੀਂ ਇੱਕ ਡੈਰੀ ਕੰਪਲੈਕਸ ਇੱਥੇ ਬਹੁਤ ਵਧੀਆ ਬਣਾਉਣਾ।
ਹਾਂ। ਅੱਛਾ।
ਉਹਦੇ ਵੀ ਸਾਡੀ ਪਲਾਨਿੰਗ ਹੈਗੀ ਕਿ ਉਹਦੇ ਦੇਸੀ ਗਾਵਾਂ ਔਰ ਪਿਓਰ, ਮਤਲਬ ਨਾ ਜਿਹੜੇ ਜਾਨਵਰ ਆਪਾਂ ਰੱਖਣੇ ਹੈਗੇ ਉਹਨਾਂ ਨੂੰ ਫੀਡ ਜਿਹੜੀ ਦੇਣੀ ਹੈ ਪਿਓਰ ਦੇਣੀ ਹੈ, ਔਰਗੈਨਿਕ ਫੀਡ ਦੇਣੀ ਹੈ, ਔਰ ਉਹਦੇ ਅਕੋਰਡਿੰਗ ਅਸੀਂ ਉਹਦਾ ਸਾਰਾ ਕੁਛ ਪ੍ਰੋਡਕਟ ਤਿਆਰ ਕਰਕੇ ਮਾਰਕੀਟ 'ਚ ਦਿਆਂਗੇ।
ਹੂੰ ਹੂੰ ਹੂੰ। ਹਾਂ। ਹਾਂ। ਅੱਛਾ। ਹੂੰ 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 ਹੂੰ। ਠੀਕ ਆ। ਫਿਰ ਜਿਵੇਂ ਆਹ ਕੰਮ ਪੋਤੇ ਨੇ ਸਿਰ ਟੀਸੀ ਤੇ ਚੱਕਦਾ ਹੋਵੇ, ਪੋਤੇ ਨੇ ਉਹ ਵੀ ਚੱਕ ਦੇਣਾ।
ਹਾਂਜੀ, ਦੂਜੇ ਬੇਟਾ ਹੈਗਾ, ਉਹਨਾਂ ਨੂੰ ਇੱਥੇ ਲਿਆਉਣਾ।
ਹਾਂ ਹਾਂ ਅੱਛਾ।
ਉਹ ਵੀ ਪੋਤੇ ਹੈਗੇ ਦੋ ਉੱਧਰ, ਉਹਨਾਂ 'ਚ ਵੀ ਕਿਸੇ ਨਾ ਕਿਸੇ ਨੂੰ ਸੈਟਿੰਗ ਕਰਨੀ ਹੈ।
ਹਾਂ
ਆਪਾਂ ਨੇ ਇੱਕ ਡੇਅਰੀ farming ਦਾ ਕੰਮ ਸ਼ੁਰੂ ਕਰਨਾ ਹੈ।
ਹਾਂ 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 ਹੂੰ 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 ਯਾਨੀ ਕਿ ਮੰਨ ਲਓ ਪੋਜ਼ੀਟਿਵ ਪੰਜਾਬ ਬਣਾਉਣਾ, ਜਿਹੜਾ ਲੋਕਾਂ ਨੇ ਹੁਣ ਨੈਗੇਟਿਵ ਬਣਾਤਾ ਵੀ ਇੱਥੇ ਕੁਛ ਨਹੀਂ, ਤਾਂ ਸਾਰਾ ਪਰਿਵਾਰ ਇੱਧਰ ਲੱਗੂਗਾ, ਪੰਜਾਬ ਵਾਸਤੇ ਹੀ ਕੰਮ ਕਰੂ।
ਬਿਲਕੁਲ
ਹੂੰ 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 ਹਾਂ ਹਾਂ ਹਾਂ
ਬਿਲਕੁਲ ਬਿਲਕੁਲ ਬਿਲਕੁਲ। ਪੰਜਾਬ ਵਾਸਤੇ ਅਸੀਂ ਔਰਗੈਨਿਕ ਕੋਸ਼ਿਸ਼ ਕਰਾਂਗੇ ਅਸੀਂ ਕਿ ਔਰਗੈਨਿਕ ਚੀਜ਼ਾਂ ਮਿਲਣ।
ਹਾਂ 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 ਹੂੰ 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 ਹੂੰ, ਠੀਕ ਹੈ ਜੀ। ਤਾਂ ਬਾਈ ਜੀ, ਅ, ਜਿਵੇਂ ਮੈਂ ਗੱਲ ਕਰਾਂ, ਛੋਟਾ ਕਿਸਾਨ ਆ, ਉਹਨੇ ਸ਼ੁਰੂ ਕਰਨਾ ਪੰਜਾ ਆਪਣੇ ਇਹ ਕੰਮ, ਜਿਵੇਂ ਕਿਸੇ ਨੇ ਵੀ ਚਲੋ ਸ਼ੁਰੂ ਕਰਨਾ ਹੋਇਆ ਹਨਾ, ਕਿਵੇਂ ਸ਼ੁਰੂ ਕਰੇ ਬੰਦਾ ਜੇ ਕਿਸੇ ਨੇ ਕਰਨਾ, ਜੇ ਹੁਣ ਖੇਤੀ ਸੰਕਟ ਚੱਲ ਰਿਹਾ ਜਿਹੜਾ ਪੰਜਾਬ ਦੇ ਵਿੱਚ?
ਨਹੀਂ, ਕੱਚੇ ਸ਼ੈੱਡਾਂ 'ਚ ਦੇਖੋ ਜੀ, ਕੱਚੇ ਸ਼ੈੱਡਾਂ ਤੁਸੀਂ ਬੜੇ ਆਰਾਮ ਨਾਲ ਕਰ ਸਕਦੇ ਹੋ, ਤਿੰਨ ਚਾਰ ਅਕਤੂਬਰ ਤੋਂ ਲੈ ਕੇ ਅਤੇ ਫਰਵਰੀ ਐਂਡ ਤੱਕ, ਮਾਰਚ ਪੰਦਰਾਂ ਤੱਕ ਵੀ ਚਲਾ ਜਾਂਦਾ, ਠੰਡ ਦੇ ਹਿਸਾਬ ਮੌਸਮ ਦੇ ਹਿਸਾਬ ਨਾਲ।
ਅੱਛਾ। ਹੂੰ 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 ਹੂੰ
ਬਹੁਤ ਵਧੀਆ ਸੀਜ਼ਨ ਲੱਗਦਾ। ਹੁਣ ਕਈ ਬੰਦੇ ਹੈਗੇ ਆ ਆਪਣੇ ਹਰਿਆਣੇ ਦੇ ਵਿੱਚ ਹੈਗੇ ਜਿਹੜੇ ਸਾਲ ਦੇ ਵਿੱਚ ਕਰਦੇ ਕੱਚੀਆਂ ਝੌਂਪੜੀਆਂ ਸਿਰਫ।
ਅੱਛਾ।
ਹੁਣ ਉਹ ਵੀ ਸੀ ਵਾਲਾ, ਕੀ ਨਾਮ ਉਹਦਾ, ਸੀ ਐਸ ਐਗਰੋ ਹੈ, ਉਹ
ਸੀ ਐਸ।
ਹੂੰ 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 ਅੱਛਾ।
ਸਿਰਫ ਕੱਚੀਆਂ ਝੌਂਪੜੀਆਂ ਲਾਉਂਦੇ ਆ, ਚਾਰ ਪੰਜ ਸੌ ਝੌਂਪੜੀ ਲਾਉਂਦੇ ਕੱਚੀ ਉਹ।
ਅੱਛਾ, ਚਾਰ ਪੰਜ ਸੌ ਕੱਚੀ ਝੌਂਪੜੀ ਲਾ ਕੇ ਕਰਦੇ ਨੇ, ਠੀਕ ਆ।
ਹਾਂ, ਉਹ ਉਹਦੇ 'ਚ ਹੀ ਕਰਦੇ ਨੇ, ਬਹੁਤ ਵਧੀਆ ਪ੍ਰੋਫਿਟ ਆ ਉਹਦੇ 'ਚ ਵੀ।
ਹਾਂ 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 ਹਾਂ
ਅਗਰ ਪੱਕਾ ਲਾਉਣਾ, ਉਹਦੇ ਥੋੜ੍ਹੀ ਇਨਵੈਸਟਮੈਂਟ ਜ਼ਰੂਰ ਜ਼ਿਆਦਾ, ਪਰ ਪ੍ਰੋਫਿਟ ਇਹਦੇ 'ਚ ਵੀ ਹੈਗਾ।
ਹੂੰ ਹੂੰ ਠੀਕ ਹੈ।
ਕੱਚੀਆਂ ਝੌਂਪੜੀਆਂ ਵਾਲਾ ਮੈਂ ਤਾਂ ਇਹੀ ਸਲਾਹ ਦਊਂਗਾ, ਜਿਹਨੇ ਲਾਉਣਾ ਕਿਸਾਨ ਨੇ ਅਗਰ ਪਹਿਲਾਂ ਤਾਂ ਥੋੜ੍ਹੀ ਇਨਵੈਸਟਮੈਂਟ ਨਾਲ ਕੱਚੀਆਂ ਝੌਂਪੜੀਆਂ ਨਾਲ ਲਾ ਕੇ ਸ਼ੁਰੂ ਕਰੇ, ਸਾਲ ਦੋ ਲਾ ਕੇ ਦੇਖੇ, ਅਗਰ ਉਹਨੂੰ ਲੱਗਦਾ ਵੀ ਹਾਂ ਮੈਂ ਕਰ ਸਕਦਾ, ਕਾਮਯਾਬ ਹੋ ਸਕਦਾ, ਫਿਰ ਜਿੰਨਾ ਮਰਜ਼ੀ ਕਰ ਲਵੇ।
ਹੂੰ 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 ਜਿਵੇਂ ਤੁਸੀਂ ਕਿਹਾ ਵੀ ਇੱਕ ਕਿੱਲੇ 'ਚੋਂ ਪੰਜਾਹ ਲੱਖ ਵੀ ਬਣਾ ਸਕਦੇ ਹਾਂ।
ਹਾਂ, ਬਿਲਕੁਲ ਬਣਾ ਸਕਦੇ ਹਾਂ।
ਹੂੰ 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 ਹੂੰ
ਸਾਨੂੰ ਵੀ ਦੇਖੋ ਹੁਣ ਸ਼ੁਰੂ ਦੇ ਵਿੱਚ ਬੜੇ ਔਖੇ ਹੋਏ, ਇੱਧਰ ਧੱਕੇ ਖਾ, ਉੱਧਰ ਧੱਕੇ ਖਾ, ਬੈਂਕਾਂ 'ਚ ਜਾ, ਪਰ ਐਂਡ ਆ ਕੇ ਬੈਂਕ ਆਫ ਮਹਾਰਾਸ਼ਟਰ ਨੇ ਸਾਡਾ ਹੱਥ ਫੜਿਆ ਔਰ ਬਹੁਤ ਸਾਥ ਦਿੱਤਾ ਸਾਡਾ ਬੈਂਕ ਆਫ ਮਹਾਰਾਸ਼ਟਰ।
ਹੂੰ ਹੂੰ ਹਾਂ।
ਜਿੱਥੇ ਜਿੱਥੇ ਮੈਨੂੰ ਜਿਵੇਂ ਹੁਣ ਕਈ ਵਾਰ ਜਦੋਂ ਸ਼ੁਰੂ ਕੀਤਾ ਲੋਹਾ ਪੰਤਾਲੀ ਰੁਪਏ ਸੀ, ਵਿਚਕਾਰ ਆ ਕੇ ਲੋਹਾ ਹੋ ਗਿਆ ਬਿਆਸੀ ਤਿਰਾਸੀ ਰੁਪਏ।
ਹੂੰ ਅੱਛਾ।
ਹੋਰ ਕੋਈ ਬੈਂਕ ਹੁੰਦਾ ਉਹਨੇ ਕਹਿਣਾ ਸੀ ਭਾਈ ਮੈਂ ਤਾਂ ਜੋ ਕੋਟੇਸ਼ਨ ਫਾਈਨਾਂਸ ਕਰਤੀ ਕਰਤੀ, ਪਰ ਬੈਂਕ ਆਫ ਮਹਾਰਾਸ਼ਟਰ ਕੋਈ ਗੱਲ ਨਹੀਂ, ਕਹਿੰਦੇ ਵੀ ਅਸੀਂ ਤੁਹਾਡੇ ਨਾਲ ਆ, ਕੋਈ ਨਹੀਂ, ਜੇ ਕੋਈ ਦਿੱਕਤ ਆਈ ਵੀ ਹੈ ਤਾਂ ਅਸੀਂ ਕੋਈ ਨਾ ਕੋਈ ਹੋਰ ਤੁਹਾਨੂੰ ਫੰਡਿੰਗ ਦੇ ਕੇ ਤੁਹਾਡਾ ਕੰਮ ਸਾਰ ਦਿੰਦੇ ਹਾਂ।
ਹੂੰ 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 ਠੀਕ ਹੈ।
ਹਰ ਤਰ੍ਹਾਂ ਨਾਲ ਮਤਲਬ ਬੈਂਕ ਆਫ ਮਹਾਰਾਸ਼ਟਰ ਨੇ ਸਾਡਾ ਬਹੁਤ ਸਾਥ ਦਿੱਤਾ।
ਹੂੰ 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 ਹੂੰ
ਅਗਰ ਕੁਦਰਤ ਨੇ ਦਿੱਤਾ, ਵੱਡਿਆਂ ਦਾ ਆਸ਼ੀਰਵਾਦ ਹੈ, ਤਾਂ ਇੱਕ ਆਸ਼ੀਰਵਾਦ ਨਾਲ ਬੈਂਕ ਆਫ ਮਹਾਰਾਸ਼ਟਰ ਦਾ ਵੀ ਹੈ ਜੀ।
ਹੂੰ ਹਾਂ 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 ਸਹੀ ਆ, ਕਿਉਂਕਿ ਕਿਸਾਨ ਤਾਂ ਹੀ ਅੱਗੇ ਹੋ ਸਕਦਾ ਜੇ ਸਾਡੀਆਂ ਸਰਕਾਰਾਂ, ਸਾਡਾ ਸਿਸਟਮ ਸਾਥ ਦੇਵੇ, ਹੈ ਨਾ।
ਬਿਲਕੁਲ ਬਿਲਕੁਲ ਜੀ, ਇਹ ਤਾਂ ਹੈ ਹੀ ਹੈ।
ਹੂੰ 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 ਤਾਂ ਹੂੰ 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 ਤਾਂ ਮੰਨ ਲਓ ਡੇਲੀ ਦਾ ਜਿਵੇਂ ਪੁੱਛਾਂ, ਲਾਗਤ ਕਿੰਨੀ ਆ, ਪ੍ਰੋਫਿਟ ਕਿੰਨਾ ਕੁ ਹੋ ਜਾਂਦਾ? ਜੇ ਮੰਨ ਲਓ ਸ਼ੁਰੂਆਤੀ ਦੌਰ ਦੇ ਵਿੱਚ ਤੁਸੀਂ ਸ਼ੁਰੂ ਕੀਤਾ ਸੀਗਾ ਜਦੋਂ, ਉਦੋਂ ਲਾਗਤ ਕਿੰਨੀ ਕੁ ਆਈ ਸੀਗੀ?
ਪ੍ਰੋਫਿਟ ਇੱਦਾਂ ਨਾ, ਹਾਂਜੀ, ਉਦੋਂ ਆਪਣੇ ਦਸ ਕੁ ਲੱਖ ਰੁਪਏ ਲਾਗਤ ਆਈ ਸੀ ਜੀ।
ਦਸ ਕੁ ਲੱਖ ਰੁਪਇਆ ਲਾਗਤ ਆਈ ਸੀ ਕੱਚੇ ਕੱਚੇ ਤੋਂ ਜਿਹੜਾ।
ਹਾਂਜੀ, ਕੱਚੇ ਸ਼ੈੱਡਾਂ 'ਚ, ਅਤੇ ਉਹ ਪੰਜ ਛੇ ਲੱਖ ਰੁਪਏ ਲੇਬਰ ਚਲੀ ਗਈ ਹੋਏਗੀ, ਅਤੇ ਟੋਟਲ ਜਿਹੜਾ ਆਪਾਂ ਮਾਲ ਵੇਚਿਆ ਸੀ ਉਹ ਪੱਚੀ ਤੋਂ ਛੱਬੀ ਲੱਖ ਰੁਪਏ ਦਾ ਵੇਚਿਆ ਸੀ।
ਹੂੰ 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 ਅੱਛਾ, ਤਾਂ ਜਿਵੇਂ ਮੰਨ ਲਓ
ਮਤਲਬ ਅੱਠ ਨੌ ਲੱਖ ਰੁਪਏ ਤੁਸੀਂ ਕਹਿ ਸਕਦੇ ਹੋ ਕਿ ਬਚ ਗਿਆ ਸੀ, ਬਚ ਗਿਆ।
ਅੱਠ ਨੌ ਲੱਖ ਰੁਪਈਆ ਅ, ਆਮਦਨ ਹੈਗੀ ਆ ਜਾਣੀ ਕਿ, ਠੀਕ ਆ, ਪੰਜ ਮਹੀਨਿਆਂ ਦੇ ਵਿੱਚ, ਠੀਕ ਆ।
ਹਾਂ, ਉਹ ਪੰਜ ਮਹੀਨਿਆਂ ਦੇ ਵਿੱਚ, ਜਿਹੜੇ ਪੰਜ ਮਹੀਨੇ। ਹਾਂਜੀ,
ਤਾਂ ਇਸ ਤਰ੍ਹਾਂ ਜਿਵੇਂ ਮੰਨ ਲਓ ਪੰਜਾਬ ਦੀ ਜਿਹੜੀ ਖੇਤੀ ਆ, ਕਿਸਾਨਾਂ ਨੂੰ ਲੋੜ ਆ ਵੀ ਇਹੋ ਜਿਹੀ ਖੇਤੀ ਕਰਨ, ਹੈ ਨਾ, ਜਿਹੜੀ ਮਾਰਕੀਟ ਦੇ ਵਿੱਚ ਜਿਹਦੀ ਲੋੜ ਜ਼ਿਆਦਾ ਆ।
ਬਿਲਕੁਲ। ਹਾਂਜੀ, ਜਿਹਦੀ ਡਿਮਾਂਡ ਜ਼ਿਆਦਾ ਉਹ ਕਰਕੇ ਵਧੀਆ।
ਹੂੰ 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 ਹੂੰ
ਨੋਰਮਲ ਸਾਰੇ ਅਗਰ ਕਣਕ ਬੀਜਦੇ, ਸਾਰੇ ਕਣਕ ਬੀਜੇ, ਉਹ ਕਣਕ ਦੀ ਡਿਮਾਂਡ ਖਤਮ ਹੋਏਗੀ।
ਹੂੰ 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 ਹੂੰ
ਇਹਨਾਂ ਚੀਜ਼ਾਂ ਦੀ ਡਿਮਾਂਡ ਹੈਗੀ ਹੈ, ਕਿਸਾਨ ਕਰਕੇ ਦੇਖਣ, ਬਹੁਤ ਫਾਇਦਾ ਮਿਲੇਗਾ। ਅਸੀਂ ਟ੍ਰੇਨਿੰਗ ਵੀ ਦੇ ਰਹੇ, ਸਾਡੇ ਕੋਲ ਕਈ ਮੁੰਡੇ ਆ ਰਹੇ ਇਸ ਟਾਈਮ ਟ੍ਰੇਨਿੰਗ ਲੈਣ।
ਹੂੰ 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 ਹੂੰ।
ਅਸੀਂ ਇੱਕ ਤਰੀਕ ਤੋਂ ਲੈ ਕੇ ਸੱਤ ਤਰੀਕ ਤੱਕ ਦੇ ਬੈਚ ਬਣਾਏ ਹੋਏ ਆ।
ਅੱਛਾ।
ਮੁੰਡੇ ਆਉਂਦੇ, ਅੱਠ ਦਸ ਮੁੰਡੇ ਆ ਰਹੇ ਹੁਣ ਵੀ, ਅਤੇ ਅਗਲੇ ਨੈਕਸਟ ਮੰਥ ਵੀ ਮੇਰਾ ਖਿਆਲ ਅੱਠ ਦਸ ਮੁੰਡਿਆਂ ਨੇ ਆਉਣਾ।
ਅੱਛਾ। ਹੂੰ ਹੂੰ ਹੂੰ।
ਉਹ ਅਸੀਂ ਟ੍ਰੇਨਿੰਗ ਦੇ ਬੈਚ ਬਣਾਏ ਹੋਏ ਸਾਰੇ, ਅਸੀਂ ਟ੍ਰੇਨਿੰਗ ਦੇ ਰਹੇ ਹਾਂ। ਅਸੀਂ ਇਹ ਵੀ ਕਹਿੰਦੇ ਹਾਂ ਵੀ ਅਗਰ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਅਸੀਂ ਇੱਟ ਮਤਲਬ ਕਹਿ ਲਓ ਨੀਂਹ ਰੱਖਣ ਤੋਂ ਲੈ ਕੇ ਐਂਡ ਤੱਕ ਤੁਹਾਡਾ ਪੂਰਾ ਸਾਥ ਦਿਆਂਗੇ, ਹਰ ਤਰ੍ਹਾਂ ਨਾਲ ਖੜ੍ਹੇ ਹਾਂ।
ਹਾਂ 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 ਹਾਂ। ਅੱਛਾ ਅੱਛਾ, ਜਾਣੀ ਕਿ ਜਿਵੇਂ ਮੰਨ ਲਓ ਜਿਹੜਾ ਬੈਚ ਆਉਂਦੇ ਨੇ, ਮੁੰਡੇ ਆਉਂਦੇ ਨੇ ਤੁਹਾਡੇ ਕੋਲ ਸਿੱਖਣ ਆਉਂਦੇ ਨੇ, ਉਹਨਾਂ ਦੀ ਕੋਈ ਫੀਸ ਹੁੰਦੀ ਆ?
ਆਹ ਕੁਛ ਮਾਇਨੇ ਜੀ, ਦੇਖੋ ਜੀ, ਅਗਰ ਟਾਈਮ ਕੱਢਣਾ ਤਾਂ ਉਹਦੇ ਲਈ ਕੁਛ ਨਾ ਕੁਛ ਤਾਂ ਰੱਖਣੀ ਪਏਗੀ।
ਹਾਂ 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 ਹਾਂ। ਕੁਛ ਤਾਂ ਫੀਸ ਚਲੋ ਹੁੰਦੀ ਓ ਆ, ਹਰੇਕ ਇੰਸਟੀਚਿਊਟ ਕੋਈ ਵੀ ਲੈਂਦਾ।
ਹਾਂ, ਦਸ ਬਾਰਾਂ ਦਿਨ ਦਾ ਜਿਵੇਂ ਕੋਰਸ ਹੈ, ਉਹਦੇ ਹਿਸਾਬ ਨਾਲ ਹਰ ਕੋਰਸ ਅੱਠ ਨੌ ਕੋਰਸ ਬਣਾਏ ਹੋਏ ਆ।
ਹਾਂ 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 ਹਾਂ। ਠੀਕ ਆ।
ਇੱਕ ਬਣਾਇਆ ਅਸੀਂ ਹਫ਼ਤੇ ਦਾ, ਦਸ ਦਿਨ ਦਾ।
ਅੱਛਾ।
ਇੱਕ ਬਣਾਇਆ ਅਸੀਂ ਜਿਵੇਂ ਮੰਨ ਲਓ ਤੁਸੀਂ ਵੀ ਪਹਿਲੇ ਦਿਨ ਤੂੜੀ ਗਿਰਨ ਤੋਂ ਲੈ ਕੇ ਰੂਮ 'ਚ ਜਾ ਕੇ ਐਂਡ ਤੱਕ, ਫਸਲ ਨਿਕਲਣ ਤੱਕ, ਉਹ ਪੈਂਹਠ ਸੱਤਰ ਦਿਨ ਦਾ ਕੋਰਸ ਹੈ, ਉਹ ਅਲੱਗ ਬਣਾਇਆ ਹੋਇਆ।
ਹੂੰ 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 ਹੂੰ। ਹੂੰ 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 ਹੂੰ। ਹਾਂ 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 ਹਾਂ। ਅੱਛਾ।
ਉਹ ਸਾਰੇ ਮਤਲਬ ਹਰ ਹਰ ਤਰੀਕੇ ਨਾਲ ਅਸੀਂ
ਅੱਛਾ, ਪੈਂਹਠ ਸੱਤਰ ਦਿਨ ਦਾ ਜਿਹੜਾ ਸਾਰਾ ਸਿਸਟਮ ਆ, ਉਹਦੇ ਵਿੱਚ ਤੁਸੀਂ ਸਾਰਾ ਸਿਖਾ ਦਿੰਦੇ ਹੋ, ਸ਼ੁਰੂ ਤੋਂ ਲੈ ਕੇ ਵੀ
ਸਾਰਾ।
ਐਂਡ ਤੱਕ।
ਸ਼ੁਰੂਆਤ ਕਿਵੇਂ ਕਰਨੀ ਆ, ਐਂਡ ਤੱਕ ਮਾਰਕੀਟ ਦੇ
ਹਾਂਜੀ
ਹਾਂਜੀ ਹਾਂਜੀ।
ਵਿੱਚ ਕਿਵੇਂ ਵੇਚਣਾ।
ਹਾਂਜੀ, ਸਾਰਾ ਕੁਝ।
ਹੂੰ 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 ਹੂੰ।
ਮਤਲਬ ਜੇ ਕੋਈ ਕਹਿੰਦਾ ਵੀ ਮੈਂ ਆਪਣਾ ਦਸ ਲੱਖ ਲਾ ਕੇ ਨਹੀਂ ਕਰ ਸਕਦਾ ਜੀ, ਅਸੀਂ ਕਹਿੰਦੇ ਤੁਸੀਂ ਦਸ ਹਜ਼ਾਰ 'ਚ ਆ ਕੇ ਸਮਝ ਲਓ ਚੀਜ਼,
ਹੂੰ। ਹਾਂ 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 ਹਾਂ। ਸਹੀ ਆ।
ਵੀ ਜੇ ਤੈਨੂੰ ਸਮਝ ਆਉਂਦੀ ਹੈ ਕਰ, ਨਹੀਂ ਆਉਂਦੀ ਛੱਡ ਦੇ।
ਹੂੰ ਹੂੰ। ਉਹੀ ਗਾਈਡੈਂਸ ਵੀ ਪਹਿਲਾਂ ਗਾਈਡੈਂਸ ਲਓ, ਉਸ ਤੋਂ ਬਾਅਦ ਸ਼ੁਰੂ ਕਰੋ।
ਹਾਂ
ਹੂੰ ਹੂੰ ਹੂੰ।
ਬਿਲਕੁਲ।
ਤਾਂ ਬਈ ਤੁਹਾਡੀ ਉਮਰ ਦੇ ਜਿਹੜੇ ਬੱਚੇ ਨੇ, ਮੇਰੇ ਵਰਗੇ ਵੀ ਲਾ ਲਓ ਚਲੋ ਵਿੱਚੇ, ਮਤਲਬ ਜਿਹੜੇ ਬੰਦੇ ਕਹਿੰਦੇ ਨੇ ਜਿਨ੍ਹਾਂ ਨੂੰ ਦਿਖਦਾ ਫਿਊਚਰ ਗੋਲ ਸਿਰਫ ਕੈਨੇਡਾ ਅਮਰੀਕਾ ਦਿਖਦਾ, ਕੀ ਕਹਿਣਾ ਚਾਹੋਗੇ ਉਹਨਾਂ ਮੁੰਡਿਆਂ ਨੂੰ?
ਮੈਂ ਹਾਂਜੀ
ਕਿਉਂਕਿ ਤੁਸੀਂ ਵੀ ਪਹਿਲਾਂ ਜਾਣਾ ਚਾਹੁੰਦੇ ਸੀਗੇ, ਛੱਡ ਤਾ ਉਹ ਸਾਰਾ ਟੀਚਾ ਜਿਹੜਾ ਹੈਗਾ ਸੀ, ਹੁਣ ਇੱਥੇ ਕੀ ਟੀਚਾ ਤੇ ਉਹਨਾਂ ਮੁੰਡਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੁੜੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿਣਾ ਕਿ ਇੱਥੇ ਰਹਿ ਕੇ ਇੱਥੇ ਡਿਵਲਪਮੈਂਟ ਕਰੋ।
ਹੂੰ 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 ਹੂੰ।
ਮੇਰੇ ਹੁਣ ਟ੍ਰੇਨਿੰਗ ਵਾਲੇ ਵੀ ਬੜੇ ਲੋਕਾਂ ਦੇ ਕੈਨੇਡਾ ਤੋਂ ਵੀ ਫੋਨ ਆ ਰਹੇ ਕਿ ਆਪਾਂ ਅੱਜ ਜਿਵੇਂ ਇਸ ਮਹੀਨੇ ਦੇ ਅੰਦਰ ਅੰਦਰ ਆ ਰਹੇ ਹਾਂ, ਆਪਾਂ ਹੁਣ ਬਾਹਰ ਨਹੀਂ ਜਾਣਾ, ਇੱਥੇ ਹੀ ਕੰਮ ਕਰਨਾ।
ਹਾਂ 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 ਹਾਂ। ਹੂੰ। ਅੱਛਾ, ਬਾਹਰੋਂ ਵੀ ਫੋਨ ਕਰਦੇ ਨੇ ਵੀ ਇੱਥੇ ਹੀ ਆਉਣਾ?
ਬਾਹਰੋਂ ਵੀ ਬਹੁਤ ਫੋਨ ਮੈਸੇਜ ਰੋਜ਼ ਆ ਰਹੇ।
ਅੱਛਾ।
ਇੱਦਾਂ ਲਾ ਲਓ ਹੁਣ ਸਾਡੇ ਜਿਹੜਾ ਪਿਛਲਾ ਬੈਚ ਉਹਦੇ 'ਚ ਇੱਕ ਮੁੰਡਾ ਸੀਗਾ, ਉਹ ਦੁਬਈ ਤੋਂ ਆਇਆ ਸੀ। ਉਹਨੇ ਜਦੋਂ ਇਹ ਕੰਮ ਸਿੱਖਿਆ ਨਾ, ਉਹ ਕਹਿੰਦਾ ਹੁਣ ਮੈਂ ਬਾਹਰ ਜਾਣਾ ਨਹੀਂ, ਮੈਂ ਇਹੀ ਕੰਮ ਇੱਥੇ ਕਰਨਾ।
ਹਾਂ। ਅੱਛਾ, ਦੁਬਈ ਤੋਂ ਆ ਕੇ ਇੱਥੇ ਸਿੱਖਿਆ ਕੰਮ, ਕਹਿੰਦਾ ਹੁਣ ਜਾਣਾ ਹੀ ਨਹੀਂ, ਯਾਨੀ ਕਿ ਸਮਝ ਲੱਗ ਗਈ ਉਹਨੂੰ ਕੰਮ ਦੀ।
ਤੇ ਹਾਂਜੀ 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 ਹਾਂਜੀ।
ਹੂੰ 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 ਹੂੰ
ਇੱਦਾਂ ਹੀ ਬਹੁਤ ਲੋਕ ਆ ਰਹੇ ਆ, ਡਿਵਲਪਮੈਂਟ ਹੋ ਰਹੀ ਹੈ ਹੌਲੀ ਹੌਲੀ।
ਹੂੰ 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 ਹੂੰ। ਤਾਂ ਠੀਕ ਆ ਬਾਈ ਜੀ, ਧੰਨਵਾਦ ਬਹੁਤ ਬਹੁਤ, ਸਾਨੂੰ ਚੰਗਾ ਲੱਗਿਆ ਹੈ ਨਾ, ਕਿਉਂਕਿ ਸਾਰੀ ਤੁਹਾਡੀ ਫੈਮਿਲੀ ਆ ਜਿਹੜੀ ਮੰਨ ਲਓ ਫ ਫਾਈਨਾਂਸ ਦੇ ਕੰਮ ਤੋਂ ਲੈ ਕੇ ਤੁਸੀਂ ਜਿਹੜਾ ਹੈਗਾ ਤੁਹਾਡਾ ਅਕਾਊਂਟ ਦਾ ਕੰਮ ਹੈ ਨਾ, ਉਸ ਤੋਂ ਖੇਤੀ ਵੱਲ ਨੂੰ ਆਏ, ਇਹ ਵੱਡੀ ਗੱਲ ਆ।
ਤੁਹਾਡਾ ਵੀ ਬਹੁਤ ਬਹੁਤ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹੂੰ ਹੂੰ ਹੂੰ। ਜੀ, ਤਾਂ ਇਹ ਸੀ ਬਾਈ anubhav ਤੇ ਉਹਨਾਂ ਦੇ ਪਿਤਾ ਜੀ bharat singh ਤੇ ਨਾਲ ਦਾਦਾ ਜੀ ਵੀ ਖੜੇ ਨੇ। ਤਾਂ ਸਾਰੀ ਫੈਮਿਲੀ ਆ ਜਿਹੜੀ ਇਹ mashroom ਦਾ ਕੰਮ ਕਰਦੀ ਆ ਤੇ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਨੇ, ਜਿਹੜੀਆਂ ਕੁੜੀਆਂ ਮੁੰਡੇ ਨੇ ਜਿਹੜੇ ਕਹਿੰਦੇ ਨੇ ਪੰਜਾਬ ਦੇ ਵਿੱਚ ਕੁਝ ਨਹੀਂ, ਤਾਂ ਇਹਨਾਂ ਤੋਂ ਸਿੱਖਣ ਦੀ ਲੋੜ ਆ ਪੰਜਾਬ ਦੇ ਵਿੱਚ ਕੀ ਆ। ਪੰਜਾਬ ਦੇ ਵਿੱਚ ਸਭ ਕੁਝ ਆ, ਪਰ ਸਾਨੂੰ ਲੋੜ ਆ ਅਸੀਂ ਜਿਹੜੀ ਆਧੁਨਿਕ ਖੇਤੀ ਆ ਉਹਨੂੰ ਅਪਣਾਈਏ ਤੇ ਸਾਡੇ ਪੰਜਾਬ ਨੂੰ ਦੁਨੀਆ ਦੇ ਉੱਪਰ ਨੰਬਰ ਇੱਕ ਸੂਬਾ ਬਣਾ ਸਕੀਏ ਤੇ ਸਾਡੇ ਪੰਜਾਬ ਨੂੰ ਜਿਹੜਾ ਪੰਜਾਬੀਅਤ ਆ ਉਹਨੂੰ ਦੁਨੀਆ ਦੇ ਵਿੱਚ ਫੈਲਾ ਸਕੀਏ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro Punjab T V, Ludhiana.